ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ Dr Harvinder Singh Bhatti. ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਦੋਸਤੋ, ਦੋ ਖਬਰਾਂ ਨੇ। ਇੱਕ ਖਬਰ Punjab ਦੀ ਰਾਜਨੀਤੀ ਦੇ ਨਾਲ, ਸਟੇਟ ਪੋਲਿਟਿਕਸ ਦੇ ਨਾਲ ਜੁੜੀ ਹੋਈ ਹੈ, ਦੂਜੀ ਖਬਰ ਨੈਸ਼ਨਲ ਪੋਲਿਟਿਕਸ ਦੇ ਨਾਲ ਜੁੜੀ ਹੋਈ ਹੈ। ਇੱਕ ਖਬਰ ਦੇਸ਼ ਦੇ ਪ੍ਰਧਾਨ ਮੰਤਰੀ, ਦੂਜੇ ਸਾਡੇ ਮਾਣਯੋਗ ਮੁੱਖ ਮੰਤਰੀ Bhagwant Mann ਸਾਹਿਬ ਦੇ ਨਾਲ ਜੁੜੀ ਹੋਈ ਹੈ। 2 ਸਾਲ ਹੋਏ ਨੇ Punjab ਦੇ ਵਿੱਚ ਸਰਕਾਰ ਬਣਿਆ ਨੂੰ। 2 ਸਾਲ ਦਾ ਜਿਹੜਾ ਰਿਜ਼ਲਟ ਹੈ, ਬੇਸ਼ੱਕ ਸਰਕਾਰ ਆਪਣੀਆਂ ਉਪਲਬਧੀਆਂ, ਆਪਣੀਆਂ ਪ੍ਰਾਪਤੀਆਂ ਨੂੰ ਐਡਵਰਟਾਈਜ਼ਮੈਂਟ ਦੇ ਜ਼ਰੀਏ ਇੱਕ ਵੱਡੇ ਪੱਧਰ ਤੇ ਰੱਖਦੀ ਹੈ, ਪਰ ਗਰਾਊਂਡ ਲੈਵਲ ਦੇ ਉੱਪਰ ਜਾਂ ਸਰਕਾਰ ਦੇ ਪਾਰਟੀ ਦੇ ਆਪਣੇ ਵਿਚਾਲੇ ਜਿਹੜੀ ਗੱਲਬਾਤ ਹੈ ਉਹ ਨੈਗੇਟਿਵ ਹੈ, ਉਹ ਪੋਜ਼ੀਟਿਵ ਨਹੀਂ ਹੈ। ਹੁਣ ਕੀ ਡਿਵੈਲਪਮੈਂਟ ਹੋਈ ਹੈ, ਕੀ ਕੁਛ ਵਾਪਰਿਆ, ਕਿਵੇਂ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਬੈਕਫੁੱਟ ਦੇ ਉੱਪਰ ਹੈ, ਉਹ ਡਾਕਟਰ ਸਾਹਿਬ ਤੋਂ ਸਮਝਾਂਗੇ। ਤੇ ਦੂਜੇ ਪਾਸੇ ਦੇਸ਼ ਦੀ Lok Sabha ਚੋਣ ਹੈ, ਸਾਡੇ ਦੇਸ਼ ਡੈਮੋਕ੍ਰੇਸੀ ਹੈ, ਡੈਮੋਕ੍ਰੈਟਿਕ ਸਿਸਟਮ ਹੈ ਸਾਡੇ, ਪਰ ਸਾਡੇ ਇੱਕ ਵੱਡੀ ਤਰਾਸਦੀ ਵੀ ਹੈ ਕਿ ਸਾਡੇ ਇੰਡੀਅਨ ਪੋਲੀਟਿਕਸ ਦੇ ਵਿੱਚ ਇੱਕ ਜਾਤ ਪਾਤ, ਕਾਸਟਿਜ਼ਮ ਤੇ ਰਿਲੀਜ਼ਨ ਵੱਡੇ ਪੱਧਰ ਉੱਪਰ ਡੋਮੀਨੇਟ ਕਰਦਾ। ਠੀਕ ਹੈ, ਆਪਾਂ Punjab ਹਰਿਆਣਾ ਦੇ ਵਿੱਚ ਬੈਠੇ ਹਾਂ, ਇੱਥੇ ਉਸ ਤਰੀਕੇ ਨਾਲ ਨਹੀਂ ਸਭ ਕੁਛ ਹੈਗਾ, ਪਰ ਜਿਹੜੇ ਗਰੀਬ ਰਾਜ ਨੇ, ਯੂਪੀ, ਬਿਹਾਰ ਜਾਂ ਕਈ ਹੋਰ ਰਾਜ ਨੇ, ਉੱਥੇ ਜਿਹੜਾ ਜਾਤ ਪਾਤ ਹੈ, ਧਰਮ ਦਾ ਪੱਤਾ, ਉਹ ਹਰ ਵਾਰ ਖੇਡਿਆ ਜਾਂਦਾ, ਸੂਬੇ ਦੀਆਂ ਸਰਕਾਰਾਂ ਵੱਲੋਂ ਵੀ, ਵੱਡੀਆਂ ਸਰਕਾਰਾਂ ਵੱਲੋਂ ਵੀ। ਇਹਨਾਂ ਹੀ ਪੱਤਿਆਂ ਦੀ ਬਦੌਲਤ ਕਈ ਵਾਰ ਦੇਸ਼ ਨੇ ਜਾਂ ਸੂਬਿਆਂ ਨੇ ਇਹੋ ਜਿਹੇ ਈਵੈਂਟਾਂ ਦਾ ਸਾਹਮਣਾ ਕੀਤਾ ਕਿ 10-10, 15-15 ਸਾਲ ਉਹ ਸੂਬੇ ਪਿੱਛੇ ਆ ਗਏ। ਤੇ ਹੁਣ ਕੀ ਵਾਪਰਿਆ ਉਹ ਵੀ ਆਪਾਂ ਡਾਕਟਰ ਸਾਹਿਬ ਤੋਂ ਸਮਝਾਂਗੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਇਹੀ ਖਬਰ ਲਵਾਂਗਾ ਮੈਂ। ਦੇਸ਼ ਦੇ ਵਿੱਚ Lok Sabha ਦੀ ਚੋਣ ਹੈ, ਪ੍ਰਧਾਨ ਮੰਤਰੀ ਦਾ ਭਾਸ਼ਣ ਸੀ, ਇੱਕ ਉਹਨਾਂ ਨੇ ਭਾਈਚਾਰੇ ਨੂੰ ਲੈ ਕੇ ਇੱਕ ਗੱਲ ਕਹੀ, ਉਸ ਤੋਂ ਬਾਅਦ ਦੇਸ਼ ਦੇ ਵਿੱਚ ਇੱਕ ਬਵਾਲ ਹੈ ਕਿ ਮੁਸਲਿਮ ਭਾਈਚਾਰਾ Congress ਪਾਰਟੀ ਨੂੰ ਲੈ ਕੇ ਉਹਨਾਂ ਨੇ ਜੋੜ ਕੇ ਇੱਕ ਰੈਲੀ ਦੇ ਵਿੱਚ ਗੱਲ ਕਹੀ। ਅਲੱਗ-ਅਲੱਗ ਤਰ੍ਹਾਂ ਦੇ ਨਾਲ ਜਿਹੜੇ ਇੰਟੈਲੈਕਚੁਅਲ ਹੈਗੇ ਨੇ ਉਹ ਆਪਣੇ ਤਰੀਕੇ ਨਾਲ ਪੇਸ਼ ਕਰ ਰਹੇ ਨੇ ਇਸ ਗੱਲ ਨੂੰ, BJP ਦਾ ਆਪਣਾ ਕਹਿਣਾ ਹੈਗਾ, Congress ਆਪਣੇ ਤਰੀਕੇ ਨਾਲ ਰਿਐਕਟ ਕਰ ਰਹੀ ਹੈ। ਪਰ ਇਹ ਜੋ ਸਾਰਾ ਕੁਝ ਵਾਪਰਿਆ ਇਹ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦਾ ਇੱਕ ਭਾਈਚਾਰੇ ਨੂੰ ਸੈਂਟਰ ਦੇ ਵਿੱਚ ਰੱਖ ਕੇ ਜਿਹੜੀ ਵਿਰੋਧੀ ਧਿਰ ਹੈਗੀ ਹੈ Congress, ਉਹਦੇ ਉੱਪਰ ਅਟੈਕ ਕਰਨਾ, ਤੁਸੀਂ ਕਿਸ ਨਜ਼ਰੀਏ ਨਾਲ ਦੇਖ ਰਹੇ ਹੋ ਜੀ ਡਾਕਟਰ ਸਾਹਿਬ?
ਭੰਗੂ ਸਾਹਿਬ ਦੇਖੋ, ਖੇਡ ਪੁਰਾਣੀ ਹੈ ਤੇ ਰੰਗ ਢੰਗ ਵੀ ਪੁਰਾਣਾ ਹੈ। ਗੱਲ ਇਹ ਹੈ ਕਿ ਨਫ਼ਰਤ ਦੀ ਜਿਹੜੀ ਰਾਜਨੀਤੀ ਜਾਂ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ, ਇਲਾਕੇ ਦੇ ਨਾਂ ਤੇ, ਕਿਸੇ ਵੀ ਆਇਡੈਂਟੀਟੀ ਦੇ ਨਾਂ ਤੇ ਜਿਹੜੀ ਹੈ ਨਾ, ਇਹਦੇ 'ਚ ਇੱਕ ਬੜੀ ਸਿੰਪਲ ਜਿਹੀ ਗੱਲ ਹੈ ਜਿਹੜੀ ਆਮ ਬੰਦੇ ਜੇ ਸਮਝ ਲਵੇ ਤਾਂ ਇਹ ਇੱਕਦਮ ਹੀ ਖਤਮ ਹੋ ਜਾਂਦੀ ਹੈ। ਇਹਦੇ 'ਚ ਇਨਵੈਸਟਮੈਂਟ ਬੜੀ ਥੋੜ੍ਹੀ ਹੈ।
ਪੋਲੀਟੀਕਲ ਰਿਟਰਨ ਬਹੁਤ ਹੈ, ਮਤਲਬ ਇੱਥੇ ਦੀ ਗੱਲ ਨਹੀਂ ਹੈ, ਬਾਹਰਲੇ ਮੁਲਕਾਂ ਦੇ ਵਿੱਚ ਵੀ ਆਇਡੈਂਟੀਟੀ ਪੋਲੀਟਿਕਸ ਦੇ ਵਿੱਚ ਇਹੀ ਹੁੰਦਾ ਹੈ ਕਿ ਲੋਕਾਂ ਨੂੰ ਤੁਸੀਂ ਇੱਕ ਉਹਨਾਂ ਦੇ ਸਮੂਹ ਨੂੰ, ਉਹਨਾਂ ਦੀਆਂ ਭਾਵਨਾਵਾਂ ਨੂੰ ਇੱਕ ਵਾਰੀ ਭੜਕਾ ਦਿਓ ਤੇ ਉਦੋਂ ਬਾਅਦ ਦੇ ਵਿੱਚ ਤੁਹਾਨੂੰ ਜ਼ਿਆਦਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਅੰਗਰੇਜ਼ਾਂ ਨੇ ਬੜੇ ਸਿਸਟਮੈਟਿਕਲੀ ਪਹਿਲਾਂ ਇਹ ਕੰਮ ਕੀਤਾ ਸਾਡੇ ਇੱਥੇ। ਮਤਲਬ 1857 ਦੇ ਵਿੱਚ ਉਹਨਾਂ ਨੇ ਚਰਬੀ ਦਾ ਜਿਹੜਾ ਉਹ ਗਊ ਤੇ ਮਤਲਬ ਸੂਰ ਦਾ ਕੀਤਾ ਸੀ, ਉਹ ਤੋਂ ਬਾਅਦ ਬਗਾਵਤ ਹੋ ਗਈ ਤੇ ਉਹਨਾਂ ਨੇ ਸਬਕ ਸਿੱਖ ਲਿਆ ਕਿ ਇਹਨਾਂ ਨੂੰ ਆਪਸ ਵਿੱਚ ਲੜਾਓ, ਆਪਾਂ ਇਹਨਾਂ ਨਾਲ ਕਿਉਂ ਲੜਨਾ। ਸੋ ਉਹਨਾਂ ਨੇ ਜਾਂਦੇ ਹੋਏ ਮੁਲਕ ਨੂੰ ਵੰਡ ਕੇ ਗਏ, ਆਪਣੇ ਸਾਹਮਣੇ ਹੈ ਬਿਲਕੁਲ ਗੱਲ ਆਪਾਂ ਦੇਖੀ ਹੈ। ਪਰ ਉਹੀ ਗੇਮ ਅੱਜ ਤੱਕ ਚੱਲ ਰਹੀ ਹੈ ਕਿ ਜਦੋਂ ਪੋਲੀਟੀਸ਼ੀਅਨਾਂ ਦੇ ਕੋਲ ਕੋਈ ਪੋਜ਼ੀਟਿਵ ਏਜੰਡਾ ਨਹੀਂ ਰਹਿੰਦਾ, ਜਦੋਂ ਬੇਵਾਹ ਹੋ ਜਾਂਦੀ ਹੈ, ਫਿਰ ਉਹ ਇਹੋ ਜਿਹੇ ਇਸ਼ੂਜ਼ ਦੇ ਉੱਪਰ ਆ ਜਾਂਦੇ ਨੇ। ਪਹਿਲੇ ਚਰਨ ਦੇ ਵਿੱਚ ਜਿਸ ਤਰ੍ਹਾਂ ਰਿਪੋਰਟਾਂ ਆ ਰਹੀਆਂ ਨੇ ਕਿ BJP ਨੂੰ ਕੋਈ ਬਹੁਤ ਅੱਛਾ ਰਿਸਪੌਂਸ ਨਹੀਂ ਮਿਲਿਆ, Modi ਸਾਹਿਬ ਨੇ ਰਾਜਸਥਾਨ ਦੇ ਵਿੱਚ ਉਹ ਕਰਦੇ ਹੋਏ, ਔਰ ਮੇਰਾ ਖਿਆਲ ਉਹ ਗਿਣਤੀ ਮਿਣਤੀ ਕੀਤੀ ਜਾਂਦੀ ਹੈ ਕਿ ਇਸ ਚਰਨ ਦੇ ਵਿੱਚ ਕਿਹੜੀ ਕਿਹੜੀ ਸਟੇਟ 'ਚ ਵੋਟਾਂ ਪੈਣੀਆਂ ਨੇ, ਉੱਥੇ ਕਿੰਨੀ ਕਿੰਨੀ ਪਾਪੂਲੇਸ਼ਨ ਹੈ ਜਿਹੜੀ ਕਿਸ ਟਾਈਪ ਦੀ ਹੈ, ਤੇ ਉਹਦੇ ਹਿਸਾਬ ਨਾਲ ਹੀ ਸਪੀਚਾਂ ਕੀਤੀਆਂ ਜਾਂਦੀਆਂ ਨੇ, ਉਹਦੇ ਹਿਸਾਬ ਨਾਲ ਹੀ ਇਹ ਝੋਕਾ ਪਾਇਆ ਜਾਂਦਾ ਕਿ ਧੂਣੀ ਕਿੰਨੀ ਕੁ ਅੱਗੇ ਭਖਾਉਣੀ ਹੈ, ਕੀ ਕਰਨਾ ਹੈ। ਔਰ ਉਹ ਸਕਸੈਸਫੁਲ ਨੇ ਉਹਦੇ ਵਿੱਚ। ਮਤਲਬ ਉਹਨਾਂ ਨੇ ਸਾਰੇ ਇਸ਼ੂ, ਬੇਰੁਜ਼ਗਾਰੀ, ਗਰੀਬੀ, ਲਾਅ ਐਂਡ ਆਰਡਰ, ਹੋਰ ਚੀਨ ਦਾ ਬਾਰਡਰ, ਸਭ ਕੁਝ ਛੱਡ ਕੇ ਮਤਲਬ ਇਸ ਦੇ ਉੱਪਰ ਫੋਕਸ ਕਰਤਾ ਤੇ ਆਪਾਂ ਡਿਸਕਸ ਕਰ ਰਹੇ ਹਾਂ। ਔਰ ਰੋਜ਼ ਇਹ ਡਿਸਕਸ਼ਨ ਸਾਰੀ ਦੀ ਸਾਰਾ ਜਿਹੜਾ ਡਿਸਕੋਰਸ ਹੈ ਉਹ ਬਦਲ ਕੇ ਇਸ ਚੀਜ਼ ਦੇ ਉੱਪਰ ਆ ਗਿਆ। ਉਹ ਕਹਿੰਦੇ ਜੀ ਮੁਸਲਮਾਨ ਘੁਸਪੈਠੀਏ ਨੇ, ਉਹਨਾਂ ਦੀ ਪਾਪੂਲੇਸ਼ਨ ਜੋ ਮਤਲਬ ਬਿਲਕੁਲ ਮੇਰਾ ਖਿਆਲ ਹੈ ਵੀ ਕਿਸੇ ਪ੍ਰਾਈਮ ਮਿਨਿਸਟਰ ਨੇ ਇੰਨੀ ਗੰਦੀ ਸਪੀਚ ਨਹੀਂ ਕੀਤੀ ਹੋਣੀ ਕਮਿਊਨਲ ਹੇਟਰਡ ਦੇ ਹਿਸਾਬ ਦੇ ਜਿੰਨੀ ਇਹ ਕੀਤੀ ਗਈ ਹੈ। 17,000 ਲੋਕਾਂ ਨੇ ਕੰਪਲੇਂਟ ਕੀਤੀ ਔਰ ਜਿਹੜਾ ਸੌਂ ਰਿਹਾ ਜਿਹੜਾ Election ਕਮਿਸ਼ਨ ਹੈ ਕੋਈ ਨੋਟਿਸ ਨਹੀਂ ਇਹਦਾ ਲੈ ਰਿਹਾ। ਅੱਜ ਮੈਨੂੰ ਕਿਸੇ ਨੇ ਇੱਕ ਵੀਡੀਓ ਦਿਖਾਈ, ਕਿਉਂਕਿ IT cell ਵੱਲੋਂ ਪਹਿਲਾਂ ਪਲਾਨ ਕੀਤਾ ਜਾਂਦਾ ਹੈ, ਉਹ ਘੁਸਪੈਠੀਏ ਬਣੇ ਹੋਏ ਮੁਸਲਿਮ ਕੱਪੜੇ ਪਾ ਕੇ ਉਹ ਇੱਕ ਮਤਲਬ ਇੰਡੀਅਨ ਹਿੰਦੂ ਦਿਖਦੇ ਨੌਜਵਾਨ ਨੂੰ ਜਿਹਦੇ ਗਲ 'ਚ ਪਰਨਾ ਪਾਇਆ ਹੋਇਆ BJP ਵਾਲਾ, ਉਹਨੂੰ ਉਹ ਕਹਿ ਰਹੇ ਨੇ ਵੀ ਤੂੰ ਬਾਹਰ ਨਿਕਲ, ਅਸੀਂ ਆ ਗਏ ਹਾਂ, ਸਾਡੀ ਜਗ੍ਹਾ ਹੈ ਹੁਣ। ਮਤਲਬ ਜਿਹੜਾ ਇਹ ਡਰ ਪੈਦਾ ਕਰਨਾ ਇੱਕ ਖਾਸ ਸੈਕਸ਼ਨ ਦੇ ਨਾਂ ਹੇਠ ਇੱਕ ਹੋਰ ਸੈਕਸ਼ਨ ਦੇ ਮਨ ਦੇ ਵਿੱਚ, ਇਹ ਉਨੀ ਦੇਰ ਚੱਲਦਾ ਰਹੂਗਾ ਜਿੰਨੀ ਦੇਰ ਅਸੀਂ ਖੁਦ ਜਾਗਰਤ ਨਹੀਂ ਹੁੰਦੇ ਲੋਕ, ਜਿੰਨੀ ਦੇਰ ਅਸੀਂ ਸੁਣਦੇ ਰਹਾਂਗੇ ਕਿ ਸਾਨੂੰ ਮਤਲਬ ਜੋ ਵੇਚਿਆ ਜਾ ਰਿਹਾ ਅੱਖਾਂ ਮੀਚ ਕੇ ਅਸੀਂ ਉਹ ਕਬੂਲ ਕਰਦੇ ਜਾਵਾਂਗੇ। ਔਰ ਇਹਦਾ ਸਭ ਤੋਂ ਵੱਡੀ ਐਗਜ਼ਾਮਪਲ 84 ਦੇ ਵਿੱਚ ਪਹਿਲਾਂ ਹੋਈ, ਮਤਲਬ ਸਿੱਖਾਂ ਨੂੰ ਕਤਲ ਕਰਨ ਤੋਂ ਬਾਅਦ ਅੱਜ ਤੱਕ ਦਾ ਰਿਕਾਰਡ ਹੈ ਉਹ, ਮਤਲਬ ਨਹੀਂ ਟੁੱਟਿਆ। ਪਰ ਚਲੋ ਉਹਦੇ 'ਚ ਚਲੋ ਮੈਂ ਕਹਿੰਦਾ ਪ੍ਰਾਈਮ ਮਿਨਿਸਟਰ ਸ਼ਾਮਲ ਸੀ, ਹੋਰ ਸੀ, ਪਰ ਉਹ ਤੋਂ ਬਾਅਦ ਫਿਰ ਜੋ ਗੁਜਰਾਤ 'ਚ ਹੋਇਆ, ਜੋ ਹੁਣ ਹੋ ਰਿਹਾ, ਔਰ ਬਿਲਕੁਲ ਮਤਲਬ ਕੋਈ ਉਹਦੇ 'ਚ ਇਨਸਾਨੀਅਤ ਵਾਲੀ ਗੱਲ, ਕੋਈ ਉਹਦੇ 'ਚ ਪਬਲਿਕ ਕਹਿ ਲਓ ਸਟੇਟਸਮੈਨਸ਼ਿਪ ਵਾਲੀ ਗੱਲ, ਕੋਈ ਸਵਾਲ ਹੀ ਨਹੀਂ ਹੈ। ਮਨਮੋਹਨ ਸਿੰਘ ਨੇ ਇੱਕ ਕਿਹਾ ਸੀ ਕਿ ਸਾਡੇ ਜਿਹੜੇ ਗਰੀਬ ਨੇ, ਸਾਡੇ ਦਲਿਤ ਨੇ, SC ਨੇ, ST ਨੇ, OBC ਨੇ, ਉਹਨਾਂ ਦਾ ਤੇ ਮਿਨੋਰਟੀਜ਼ ਦਾ, ਮੁਸਲਿਮਸ ਦਾ ਪਹਿਲਾ ਹੱਕ ਹੋਣਾ ਚਾਹੀਦਾ ਤਾਂ ਕਿ ਅਸੀਂ ਉਹਨਾਂ ਨੂੰ ਮੇਨ ਧਾਰਾ ਦੇ ਵਿੱਚ ਲਿਆ ਸਕੀਏ, ਪਾਰਟੀਸਪੇਟ ਕਰਾ ਸਕੀਏ ਇਕਨੋਮਿਕ ਐਕਟੀਵਿਟੀਜ਼ ਦੇ ਵਿੱਚ।
ਇਹਦੇ ਵਿੱਚ ਸਾਰਾ ਕੁਝ ਕੱਟ ਕੇ ਕਰਤਾ ਕਿ ਜੀ ਮੁਸਲਿਮਸ ਨੂੰ ਤੁਹਾਡੀ ਪ੍ਰਾਪਰਟੀ ਖੋਹ ਕੇ ਵੰਡ ਦੇਣਗੇ, ਤੁਹਾਡੇ ਤਾਂ ਮੰਗਲ ਸੂਤਰ ਵੀ ਲਾਹ ਕੇ ਵੇਚ ਦੇਣਗੇ। ਮਤਲਬ ਦੇਖੋ, ਮਤਲਬ ਉਹ ਹੱਦ ਹੈ ਬਿਲਕੁਲ ਹੀ ਭੜਕਾਹਟ ਪੈਦਾ ਕਰਨ ਦੀ। ਔਰ ਉਹ ਹੁੰਦੀ ਰਹੂਗੀ ਉਨੀ ਦੇਰ ਜਿੰਨੀ ਦੇਰ ਅਸੀਂ ਭੜਕਦੇ ਰਹਾਂਗੇ, ਜਿੰਨੀ ਦੇਰ ਅਸੀਂ ਇਹਨਾਂ ਗੱਲਾਂ ਨੂੰ, ਇਹਨਾਂ ਸਿਆਸਤਦਾਨਾਂ ਨੂੰ ਅਸੀਂ ਰੈਸ਼ਨਲੀ ਨਹੀਂ ਸੋਚਦੇ ਕਿ ਬੰਦਾ ਕਹਿ ਕੀ ਰਿਹਾ, ਕਰਨਾ ਕੀ ਚਾਹੁੰਦਾ ਹੈ, ਕਰ ਕੀ ਰਿਹਾ। ਸੋ ਇਹ ਚੀਜ਼ਾਂ ਦਾ ਮਤਲਬ ਚਾਹੇ ਇੰਟਰਨੈਸ਼ਨਲ ਲੈਵਲ ਤੇ ਵੀ ਰੌਲਾ ਪਿਆ, ਸੰਸਥਾਵਾਂ ਦਾ ਵੀ ਰੌਲਾ ਪਿਆ, ਫਿਰ ਉਹਨਾਂ ਨੇ ਅਰਬਨ ਨਕਸਲ ਵੀ ਕਿਹਾ, ਉਹ ਸਾਰੇ ਜਿਹੜੇ ਕ੍ਰਿਟਿਸਾਈਜ਼ ਕਰਦੇ ਨੇ, ਮਤਲਬ ਹੈ ਤਾਂ ਡੈਸਪਰੇਸ਼ਨ। ਅਸੀਂ ਐਸੇ ਬੰਦੇ ਚੁਣ ਲਏ ਨੇ ਜਿਹੜੇ ਮਾਨਸਿਕ ਤੌਰ ਤੇ ਜਾਂ ਕਹਿ ਲਓ ਇਮੋਸ਼ਨਲ ਪੱਧਰ ਤੇ ਜਿਹੜੇ ਨਾਰਮਲ ਨਹੀਂ ਹਨ। ਇੱਕ ਖਾਸ ਕਿਸਮ ਦੀ ਇਨਸੈਨਿਟੀ ਹੈ, ਇੱਕ ਖਾਸ ਕਿਸਮ ਦਾ ਪਾਗਲਪਣ ਹੈ, ਇੱਕ ਆਬਸੈਸ਼ਨ ਹੈ ਕੁਰਸੀ ਦੇ ਨਾਲ। ਜੇ 10 ਸਾਲ ਉਹ ਕੁਰਸੀ ਤੇ ਬਹਿ ਕੇ ਤੁਸੀਂ ਨਹੀਂ ਕੁਝ ਕਰ ਸਕੇ ਤਾਂ ਹੋਰ 5 ਸਾਲ ਬਹਿ ਕੇ ਵੀ ਕੀ ਸੁਆਹ ਉਡਾ ਲੈਣੀ ਹੈ ਤੁਸੀਂ। ਗੱਲ ਇਹ ਹੈ ਕਿ ਪਿੱਛੇ ਕਾਰਪੋਰੇਟ ਸ਼ਕਤੀਆਂ ਨੇ, ਮੀਡੀਆ ਦੀ ਸੱਤਾ ਹੈ, ਸ਼ਕਤੀ ਹੈ, ਇਹ ਜਮੂਰੇ ਨੇ ਅੱਗੇ। ਪਰ ਇਹ ਬਿਲਕੁਲ ਤੁਸੀਂ ਦੇਖੋਗੇ ਕਿ ਮਤਲਬ ਇਹਨਾਂ ਦੀ ਆਪਣੀ ਕੋਈ ਨਾ ਲਾਈਫ ਹੈ ਨਾ ਕੋਈ ਜੀਵਨ ਹੈ, ਸਿਰਫ ਇਸ ਗਲੈਮਰ ਦੇ ਲਈ ਵੀ ਵੱਡੀਆਂ ਵੱਡੀਆਂ ਫੋਟੋਆਂ ਲਾ ਲਈਆਂ, ਮਤਲਬ ਭੁੱਖੇ ਨੰਗੇ ਲੋਕ ਨੇ ਅਸਲ ਦੇ ਵਿੱਚ। ਐਵਰੇਜ ਬੰਦੇ ਤੋਂ ਵੀ ਇਹਨਾਂ ਦੀ ਜਿਹੜਾ ਲੈਵਲ ਹੈ IQ ਦਾ ਤੇ EQ ਦਾ, ਜਿਹਨੂੰ ਇਮੋਸ਼ਨਲ ਕੋਸ਼ੈਂਟ ਕਹਿੰਦੇ ਆ, ਉਹ ਥੱਲੇ ਹੈ। ਕੋਈ ਆਮ ਰਿਕਸ਼ਾ ਚਲਾਉਣ ਵਾਲਾ, ਕੋਈ ਆਮ ਜਿਹੜਾ ਗਰੀਬ ਆਦਮੀ ਦਿਹਾੜੀ ਕਰਕੇ ਰੋਟੀ ਖਾਂਦਾ, ਇਹਨਾਂ ਨਾਲੋਂ ਫਾਰ ਬੈਟਰ ਇਨਸਾਨ ਹੈ। ਪਰ ਅਸੀਂ ਇਹਨਾਂ ਨੂੰ ਸਿਰ ਤੇ ਬਿਠਾ ਲਿਆ। ਇਹ ਆਰਗੇਨਾਈਜ਼ਡ ਨੇ ਲੋਕ, ਆਮ ਬੰਦੇ ਨੇ ਜਿਹੜੇ ਵਿਚਾਰੇ ਆਰਗੇਨਾਈਜ਼ਡ ਨਹੀਂ ਹਨ, ਉਹਨਾਂ ਨੂੰ ਫਿਰ ਉਹ ਮੀਡੀਆ ਰਾਹੀਂ 24 ਘੰਟੇ IT cell ਬਣਾਏ ਹੋਏ ਨੇ, ਦੱਸ ਕੇ ਜਿੱਦਾਂ ਮਰਜ਼ੀ ਗੁੰਮਰਾਹ ਕਰ ਲਓ ਕਿ ਤੈਨੂੰ ਖਤਰਾ ਹੈ। ਮਤਲਬ ਮੈਂ ਤਾਂ ਜਦ ਦਾ ਜੰਮਿਆ ਮੈਂ ਦੇਖ ਰਿਹਾ ਕਿ ਸਾਰੇ ਧਰਮਾਂ ਨੂੰ ਇਹ ਖਤਰਾ ਹੈ, ਪਰ ਪਤਾ ਨਹੀਂ ਕਿਹੜੇ ਧਰਮ ਤੋਂ ਖਤਰਾ ਹੈ। ਤੁਸੀਂ ਦੇਖੋ, ਪਾਕਿਸਤਾਨ ਦੇ ਵਿੱਚ ਅਸੀਂ ਇੱਕ ਵਾਰੀ ਗਏ ਤਾਂ ਮੈਨੂੰ ਇੱਕ ਬੰਦੇ ਨੇ ਬੜੀ ਇੰਟਰਸਟਿੰਗ ਗੱਲ ਦੱਸੀ। ਉਹ ਕਹਿੰਦਾ ਸਾਡੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਐਸੇ ਨੇ ਜਿਨ੍ਹਾਂ ਨੇ ਹਿੰਦੂ ਟੀਵੀ ਤੋਂ ਇਲਾਵਾ ਕਿਤੇ ਕੋਈ ਦੇਖਿਆ ਨਹੀਂ। ਕਹਿੰਦਾ ਇੱਥੇ ਗੱਲ ਹਰ ਵਾਰ ਵਿਕਦੀ ਹੈ ਵੀ ਹਿੰਦੂਆਂ ਤੋਂ ਖਤਰਾ ਹੈ। ਸਾਡੇ ਇੱਥੇ ਤੁਸੀਂ ਦੇਖੋ, ਮਤਲਬ ਜੀ ਮੁਸਲਮਾਨਾਂ ਤੋਂ ਰੋਜ਼ ਉਹਨਾਂ ਨੂੰ ਕੁੱਟਦੇ ਨੇ, ਰੋਜ਼ ਉਹਨਾਂ ਦਾ ਜਲੂਸ ਕੱਢਦੇ ਨੇ ਵਿਚਾਰਿਆਂ ਦਾ। ਉਹਨਾਂ ਨੂੰ ਮੋਨੂ ਮਨੇਸਰ ਵਰਗੇ ਜੇ ਮਾਰ ਦੇਣ, ਉਹਨਾਂ ਨੂੰ ਮਾਰਨ ਦੀ ਇਮਿਊਨਿਟੀ ਹੈ। ਜਿਹੜੇ ਉਹਨਾਂ ਦੀ ਪਬਲਿਕ ਲਿੰਚਿੰਗ ਕਰਦੇ ਨੇ, ਉਹਨਾਂ ਦੇ ਹਾਰ ਪਾਉਂਦੇ ਨੇ ਮੰਤਰੀ ਜਾ ਕੇ, ਉਹਨਾਂ ਤੋਂ ਖਤਰਾ ਹੈ। ਪਰ ਜਦੋਂ ਸਾਡੇ ਕੋਈ ਉਹਨਾਂ ਦਾ ਸੈਂਟਰਲ ਫਿਗਰ ਜਿਹੜੀ ਮਤਲਬ ਸਾਊਦੀ ਅਰੇਬੀਆ ਦਾ ਪ੍ਰਿੰਸ ਆਉਂਦਾ ਤਾਂ Modi ਸਾਹਿਬ ਉੱਥੇ ਮਤਲਬ ਪੂੰਛ ਮਾਰਦੇ ਭੱਜੇ ਜਾਂਦੇ ਨੇ ਉਹਨੂੰ ਜੱਫੀ ਪਾਉਣ ਦੇ ਲਈ। ਮਤਲਬ ਖਤਰਾ ਕਿਹਦੇ ਤੋਂ ਹੈ? ਸੋ ਇਹ ਅਸਲ ਦੇ ਵਿੱਚ ਜਿੰਨੀ ਦੇਰ ਅਸੀਂ ਇਹ ਖਤਰਾ ਖਰੀਦਦੇ ਰਹਾਂਗੇ, ਉਨੀ ਦੇਰ ਸਾਨੂੰ ਗੁਲਾਮ ਬਣਾਉਣ ਵਾਲੇ ਮਾਸਟਰ ਨੇ ਜਿਹੜੇ ਉਹ ਸਾਡੇ ਤੇ ਰਾਜ ਕਰਦੇ ਰਹਿਣਗੇ। ਅੰਗਰੇਜ਼ ਵੀ ਇਹੀ ਕਹਿੰਦੇ ਹੁੰਦੇ ਸੀ ਕਿ ਇਹਨਾਂ ਤੋਂ ਖਤਰਾ ਹੈ, ਮਤਲਬ ਉਹ ਖਤਰਾ ਦਿਖਾ ਕੇ ਹੀ ਸਾਨੂੰ ਮਤਲਬ ਲੁੱਟਿਆ ਜਾਂਦਾ ਹੈ ਹਮੇਸ਼ਾ। ਸੋ ਜਦੋਂ ਅਸੀਂ ਜਾਗ ਪਾਂਗੇ ਕਿ ਭਾਈ ਸਾਡਾ ਖਤਰਾ ਅਸੀਂ ਆਪੇ ਹੀ ਦੇਖ ਲਾਂਗੇ, ਕੋਈ ਗੱਲ ਨਹੀਂ, ਮੈਨੂੰ ਮੇਰੇ ਗੁਆਂਢੀ ਤੋਂ ਨਾ ਡਰਾਓ ਤੁਸੀਂ, ਅਸੀਂ ਆਪਸ ਵਿੱਚ ਰਲ ਮਿਲ ਕੇ ਕਰ ਲਾਂਗੇ, ਤੁਸੀਂ ਦੱਸੋ ਤੁਹਾਨੂੰ ਕੀ ਪ੍ਰੋਬਲਮ ਹੈ, ਇਹ ਕੋਈ ਪੁੱਛਣ ਵਾਲਾ ਨਹੀਂ ਹੈ।
ਸਾਰੇ ਪਾਰਟੀਆਂ ਰੌਲਾ ਰੱਪਾ ਪਾ ਕੇ ਉਹ ਇੰਨੀ ਵੋਟ ਇੰਨੇ ਪਰਸੈਂਟੇਜ ਤਾਂ ਜੀ ਹੋ ਗਈ, ਇੰਨੀ ਸਵਿੰਗ ਹੋ ਜਾਊਗੀ, ਐਕਸਪਰਟ ਬਿਠਾਏ ਹੋਏ ਨੇ ਉੱਥੇ, ਮੀਡੀਆ ਵਾਲੇ ਵਿਚਾਰੇ ਮਤਲਬ ਝੱਗ ਸਿੱਟੀ ਜਾਂਦੇ ਨੇ ਦਿਨ ਰਾਤ। ਮਤਲਬ ਹਿੰਦੁਸਤਾਨ ਦੇ ਵਿੱਚ 140 ਕਰੋੜ ਲੋਕ ਵਸ ਰਹੇ ਨੇ, ਉਹ ਕੀ ਉਹਨਾਂ ਦੀ ਜ਼ਿੰਦਗੀ ਹੈ, ਜ਼ਿੰਦਗੀ ਦਾ ਪੱਧਰ ਕੀ ਹੈ, ਉਹਨਾਂ ਦਾ ਸੋਚ ਦਾ ਪੱਧਰ ਕੀ ਹੈ, ਮਤਲਬ ਇਹਦੇ ਉੱਪਰ ਤਾਂ ਕੋਈ ਗੱਲ ਹੀ ਨਹੀਂ ਹੈ। ਉਹਨਾਂ ਚੋਂ ਕਿੰਨਿਆਂ ਨੂੰ ਐਜੂਕੇਸ਼ਨ ਮਿਲਦੀ ਹੈ, ਉਹਨਾਂ ਦੀ ਸਿਹਤ ਦਾ ਕੀ ਹਾਲ ਹੈ। ਮਤਲਬ ਇੱਕ ਪਾਸੇ ਰੌਲਾ ਪਾਇਆ ਜਾਂਦਾ, ਢੋਲ ਢਮੱਕਾ ਆਪਾਂ ਸੁਣਦੇ ਰਹੇ ਪਿਛਲੇ ਕਿ 80 ਕਰੋੜ ਲੋਕ ਨੇ ਜਿਹੜੇ ਉਹ ਜੀ ਰਾਸ਼ਨ ਲੈ ਰਹੇ ਨੇ। ਵੈਸੇ ਅਸੀਂ ਵਿਸ਼ਵ ਗੁਰੂ ਹਾਂ, ਵਰਲਡ ਦੀ ਅਸੀਂ ਤੀਜੀ ਇਕੋਨਮੀ ਬਣ ਜਾਣਾ, ਤੇ ਜਿਹੜੇ ਪੈਦਾ ਕਰਨ ਵਾਲੇ ਨੇ ਅੰਨ, ਉਹ ਵਿਚਾਰੇ ਰੇਲਾਂ ਸੜਕਾਂ ਦੇ ਉੱਪਰ ਮਤਲਬ ਬੈਠੇ ਮਤਲਬ ਚੀਕਾਂ ਮਾਰ ਰਹੇ ਨੇ, ਰੋ ਰਹੇ ਨੇ, ਪਿੱਟ ਰਹੇ ਨੇ, ਉਹਨਾਂ ਦਾ ਕੋਈ ਦੁੱਖ ਸੁਣਨ ਵਾਲਾ ਨਹੀਂ। ਮਤਲਬ ਇਹ ਦਸ਼ਾ ਹੈ ਸਾਡੇ ਮੁਲਕ ਦੀ। ਤੇ ਪਰ ਇਹ ਹੈ ਕਿ ਕਿਉਂਕਿ ਇਹ ਚੀਜ਼ ਵਿਕਦੀ ਹੈ, ਪਰ ਜਿੰਨੀ ਦੇਰ ਅਸੀਂ ਖਰੀਦਾਂਗੇ, ਜਿੰਨੀ ਦੇਰ ਸਾਡੀ ਪਬਲਿਕ ਖਰੀਦਦੀ ਰਹੂਗੀ, ਉਹ ਨਫ਼ਰਤ ਚਾਹੇ ਇਲਾਕੇ ਦੇ ਨਾਂ ਤੇ ਹੈ, ਚਾਹੇ ਜਾਤ ਦੇ ਨਾਂ ਤੇ ਹੈ, ਚਾਹੇ ਧਰਮ ਦੇ ਨਾਂ ਤੇ ਹੈ, ਚਾਹੇ ਉਹ ਕਿਸੇ ਵਿਅਕਤੀ ਦੇ ਨਾਂ ਤੇ ਹੈ, ਥੋੜ੍ਹੀ ਜਿਹੀ ਨਫ਼ਰਤ ਵੇਚੋ ਤੇ ਲੋਕਾਂ ਨੂੰ ਫੁੱਟ ਪਾਓ, ਉਹਨਾਂ ਦੇ ਲੀਡਰਾਂ ਨੂੰ ਫੜ ਕੇ ਉਹਨਾਂ ਰਾਹੀਂ ਵੋਟਾਂ ਲੈ ਲਓ। ਮਤਲਬ ਇਹ ਸਿੱਧਾ ਫਾਰਮੂਲਾ ਹੈ। ਪਰ ਉਹ
ਡਾਕਟਰ ਸਾਹਿਬ, ਡਿਵੈਲਪਮੈਂਟ ਜੀ ਜੀ ਜਿਹੜੀ ਇੱਕ
ਮਤਲਬ ਹੈ ਜੀ, ਜਿੰਨਾ ਵਿਕੂਗਾ ਉਹ।
ਜੀ ਜਿਹੜੀ BJP ਦੀ ਇੱਕ ਪੋਲਿਟਿਕਸ ਸੀ, ਇਕੋਨਮੀ ਦੀ ਪੋਲਿਟਿਕਸ, ਡਿਵੈਲਪਮੈਂਟ ਦੀ ਪੋਲਿਟਿਕਸ, ਵਿਕਾਸ, ਸਬਕਾ ਸਾਥ, ਜਿਹੜਾ ਕਹਿੰਦੇ ਸੀ ਕਿ 10 ਸਾਲ ਬਾਅਦ ਅਸੀਂ ਵਿਕਾਸ ਦੇ ਆਧਾਰ ਦੇ ਉੱਪਰ ਵੋਟ ਮੰਗਾਂਗੇ, ਅਸੀਂ ਦੂਜੀਆਂ ਰਵਾਇਤੀ ਪਾਰਟੀਆਂ ਵਾਂਗ ਸਾਡਾ ਚੋਣ ਪ੍ਰਚਾਰ ਨਹੀਂ ਹੋਊਗਾ। 5 ਟ੍ਰਿਲੀਅਨ ਡਾਲਰ ਦੀ ਇਕੋਨਮੀ, ਚਾਈਨਾ ਤੋਂ ਵੱਡਾ ਵਪਾਰ ਤੇ ਕਿਸੇ ਤਰੀਕੇ ਦੇ ਨਾਲ ਆਤਮ ਨਿਰਭਰ ਹੋਣਾ, ਜਿਹੜੇ ਕਿਸਾਨ ਨੇ ਕਿਸਾਨਾਂ ਦੀ ਇਨਕਮ ਡਬਲ, ਜਿਹੜੇ ਯੂਪੀ ਬਿਹਾਰ ਉੱਥੋਂ ਦੇ ਰਾਜ ਨੇ ਉਹਨਾਂ ਨੂੰ ਕਿਸਾਨ ਸਮਰਿੱਧੀ ਯੋਜਨਾ ਦੇ ਰਾਹੀਂ ਪੈਸੇ ਦੇਣੇ, ਉਹ ਜਿਹੜੀਆਂ ਸਾਰੀ ਸਰਵਿਸ ਸੀ BJP ਦੀਆਂ, ਕੀ ਉਹ ਹੁਣ ਕੰਮ ਕਰਦੀਆਂ ਨਜ਼ਰ ਨਹੀਂ ਆ ਰਹੀਆਂ, ਜਿਸ ਕਰਕੇ ਇੱਕ ਵਾਰ BJP ਨੂੰ ਫਿਰ ਇਹੋ ਜਿਹੇ ਤਰੀਕੇ ਅਪਣਾਉਣੇ ਪਏ ਨੇ?
ਸਾਹਿਬ, ਮੈਂ ਤੁਹਾਨੂੰ ਗੱਲ ਦੱਸਦਾ, ਸਾਡੇ ਇੱਥੇ ਇੱਕ ਬਹੁਤ ਸਿਆਣੇ ਪ੍ਰੋਫੈਸਰ ਸੀਗੇ, ਉਹਨਾਂ ਨੇ ਇੱਕ ਵਾਰ ਮੈਨੂੰ ਇੱਕ ਗੱਲ ਦੱਸੀ। ਉਹ ਕਹਿੰਦੇ ਵੀ ਜਦੋਂ ਵੋਟਾਂ ਹੁੰਦੀਆਂ ਨੇ ਨਾ, ਕਹਿੰਦੇ ਜਿਹੜਾ ਮੈਨੀਫੈਸਟੋ ਲਿਖਣਾ ਹੈ ਜਾਂ ਜਿਹੜੇ ਪੈਂਫਲੇਟ ਵਗੈਰਾ ਲਿਖਣੇ ਨੇ, ਅਜੇ IT cell ਨਹੀਂ ਸੀ ਆਏ ਉਦੋਂ, ਕਹਿੰਦੇ ਤਾਂ ਇੱਕ ਕਿਸਮ ਦੀ ਕਾਟੇਜ ਇੰਡਸਟਰੀ ਬਣ ਚੁੱਕੀ ਹੈ। ਜਿਹੜੇ ਨਾਅਰੇ ਹੁੰਦੇ ਨੇ ਸਭ ਕਾ ਵਿਸ਼ਵਾਸ, ਸਭ ਕਾ ਸਾਥ, ਸਭ ਕਾ ਵਿਨਾਸ਼, ਜੋ ਵੀ ਹੈ, ਮਤਲਬ ਇਹ ਬੇਸਿਕਲੀ ਘੜ ਕੇ ਦਿੱਤੇ ਜਾਂਦੇ ਨੇ, ਇਹਨਾਂ ਕੋਲ ਬੰਦੇ ਹੈਗੇ ਨੇ ਉੱਦਾਂ ਦੇ ਬਿਠਾਏ ਹੋਏ, ਇਹਦਾ ਕੋਈ ਸੰਬੰਧ ਨਹੀਂ ਹੁੰਦਾ। ਪਾਲਿਸੀ ਲਾਗੂ ਕਰਨ ਵਾਲੇ ਉਹੀ 15 ਲੱਖ ਰੁਪਈਆ ਬਲੈਕ ਮਨੀ ਦਾ ਜਿਹੜੇ ਆਪਣੇ ਅਕਾਊਂਟਸ ਦੇ 'ਚ ਆ ਚੁੱਕੇ ਆ। ਅਸਲ ਦੇ ਵਿੱਚ ਇਹ ਹੁੰਦੇ ਨੇ ਲਾਰੇ ਜਿਹੜੇ ਸਾਨੂੰ ਦੱਸੇ ਜਾਂਦੇ ਨੇ। ਐਕਚੁਅਲ ਪ੍ਰੈਕਟਿਸ ਹੈ ਜਿਹੜੀ, ਤੁਸੀਂ ਇਹ ਦੇਖੋ ਕਿ ਜੀ ਅਸੀਂ ਇੱਦਾਂ ਕਰਤਾ, ਅਸੀਂ ਉੱਦਾਂ ਕਰਤਾ। ਚੀਨ ਸਾਡੇ ਮਤਲਬ ਇਹ ਸਾਡੇ BJP ਦੇ ਪੁਰਾਣੇ ਲੀਡਰ ਸੁਬਰਾਮਨੀਅਮ ਸਵਾਮੀ ਵਰਗੇ ਕਹਿ ਰਹੇ ਨੇ ਕਿ ਚੀਨ ਹੈ ਜਿਹੜਾ ਉਹਨੇ ਕਿੰਨੇ ਹਜ਼ਾਰਾਂ ਕਿਲੋਮੀਟਰ, ਪਰ ਲਦਾਖ ਦੇ ਲੋਕ ਜਿਹੜਾ ਆਪਣੇ ਉਹ ਬਹੁਤ ਵੱਡਾ ਉੱਥੇ ਦਾ ਹੀਰੋ ਹੈ, ਉਹ ਮਤਲਬ ਪਿਛਲੇ ਦਿਨੀ ਭੁੱਖ ਹੜਤਾਲ 'ਤੇ ਬੈਠਾ ਸੀ, ਉਹਦੇ ਚਰਵਾਹੇ ਰੋ ਰਹੇ ਨੇ ਕਿ ਸਾਨੂੰ ਮਤਲਬ ਉੱਥੇ ਪਸ਼ੂ ਚਰਾਉਣ ਦੀ ਇਜਾਜ਼ਤ ਨਹੀਂ ਹੈ, ਚੀਨ ਨੇ ਕਬਜ਼ਾ ਕਰ ਲਿਆ।
ਸਾਡੇ ਲੀਡਰਾਂ ਦੇ ਮੂੰਹ ਦੇ ਵਿੱਚੋਂ ਚੀਨ ਦਾ ਚੱਚਾ ਨਹੀਂ ਨਿਕਲ ਰਿਹਾ, ਪਾਕਿਸਤਾਨ ਤੋਂ ਖਤਰਾ ਹੈ। ਮਤਲਬ ਐਡੇ ਵੱਡੇ ਮੁਲਕ ਤੋਂ ਖਤਰਾ ਨਹੀਂ ਜਿਹੜਾ ਜਗ੍ਹਾ ਰੋਕ ਰਿਹਾ। ਗੱਲ ਇਹ ਹੈ ਕਿ ਜਿਹੜੀ ਚੀਜ਼ ਅਸੀਂ ਖਰੀਦਦੇ ਹਾਂ ਉਹ ਵੇਚੀ ਜਾਂਦੀ ਹੈ। ਜਦੋਂ ਇਹ ਛੱਡ ਦਾਂਗੇ ਅਸੀਂ ਇਸ ਚੀਜ਼ ਨੂੰ, ਮਤਲਬ ਉਦੋਂ ਹੀ ਮਸਲਾ ਹੱਲ ਹੋ ਜਾਊਗਾ, ਕੋਈ ਏਡੀ ਖਾਸ ਗੱਲ ਨਹੀਂ ਹੈ। ਸਾਡੇ ਲੋਕਾਂ ਨੂੰ ਹੀ ਜਾਗਰਤ ਹੋਣਾ ਪੈਣਾ। ਜਿੰਨੀ ਦੇਰ ਅਸੀਂ ਇਹ ਵਰਤੇ ਜਾਂਦੇ ਰਹਾਂਗੇ, ਇਹ ਅਜੇ ਤਾਂ ਚਲੋ ਮੁਸਲਿਮ ਕਹਿ ਲਓ ਹਿੰਦੂ ਦਾ ਚੱਲ ਰਿਹਾ, ਫਿਰ ਹਿੰਦੂ ਵਰਸਸ ਹਿੰਦੂ ਹੋ ਜਾਊਗਾ, ਫਿਰ ਮਤਲਬ ਰਾਜਸਥਾਨ ਵਰਸਸ ਯੂਪੀ ਹੋ ਜਾਊਗਾ, ਮਹਾਰਾਸ਼ਟਰ ਵਰਸਸ ਬੰਗਾਲ ਹੋ ਜਾਊਗਾ, ਮਤਲਬ ਉਹ ਤਾਂ ਆਰਾਮ ਨਾਲ ਕਰੀ ਜਾਣਗੇ, ਕਿਉਂਕਿ ਸੌਖਾ ਕੰਮ ਹੈ। ਤੁਹਾਡੇ ਮੰਨ ਲਓ ਕਿ 100 ਵੋਟਰ ਹੈ ਤੁਹਾਡਾ, 100 ਕੋਲ ਤੁਸੀਂ ਜਾਣਾ ਨਹੀਂ ਚਾਹੁੰਦੇ। ਜੇ ਤੁਸੀਂ ਕੋਈ ਐਸਾ ਤੁਹਾਡੇ ਕੋਲ ਮੰਤਰ ਆ ਜਾਵੇ, ਤੁਸੀਂ 50-50 ਚ ਵੰਡਦੇ ਹੋ ਉਹਨਾਂ ਨੂੰ, ਤਾਂ 50-50 ਦਾ ਇੱਕ ਇੱਕ ਲੀਡਰ ਦੋ ਲੀਡਰਾਂ ਨੂੰ ਫੜੋਗੇ, 50 ਦੇ ਉਹ ਲੈ ਲੂਗਾ, 50 ਦੇ ਉਹ ਲੈ ਤੁਹਾਨੂੰ ਦੇ ਦੂਗਾ। ਇੰਨੀ ਕੁ ਸਿੰਪਲ ਜਿਹੀ ਗੱਲ ਹੈ। ਪਰ ਇਸ ਆਧਾਰ ਦੇ ਉੱਪਰ ਇਹ ਫਾਰਮੂਲਾ ਚੱਲਦਾ ਹੈ। ਪਰ ਦੂਜੀ ਚੀਜ਼ ਹੈ ਕਿ ਲੋਕ ਖੁਦ ਸਿੱਕ ਨੇ, ਬਿਮਾਰ ਨੇ ਅਸਲ ਦੇ ਵਿੱਚ। ਤੁਸੀਂ ਦੇਖਣਾ ਕਦੇ ਵੀ ਜਿਹੜੇ ਸਾਡੇ ਲੀਡਰ ਨੇ, Modi ਸਾਹਿਬ ਵੀ ਉਹਨਾਂ ਦੇ ਵਿੱਚ ਹੀ ਨੇ, ਜਦੋਂ ਕਿਤੇ ਨਫ਼ਰਤ ਵਾਲੀ ਮਤਲਬ ਸਪੀਚ ਕਰਦੇ ਨੇ, ਤੁਸੀਂ ਇਨਵੋਲਵਮੈਂਟ ਤੇ ਐਨਰਜੀ ਲੈਵਲ ਦੇਖਿਆ ਕਰੋ ਉਹਨਾਂ ਦਾ। ਜਦੋਂ ਦੂਜੀ ਸਪੀਚ ਕਰਦੇ ਨੇ ਨਾਰਮਲ, ਉਹ ਹੈ ਜਿਹੜੀ ਉਹਦੇ 'ਚ ਉਹ ਐਨਰਜੀ ਲੈਵਲ ਨਹੀਂ ਹੁੰਦਾ। ਜਦੋਂ ਨੈਗੇਟਿਵਿਟੀ ਹੁੰਦੀ ਹੈ, ਤੁਸੀਂ ਦੇਖਿਆ ਡੀਮੋਨੇਟਾਈਜੇਸ਼ਨ ਦੇ ਵਿੱਚ ਇੱਕ ਸਪੀਚ ਜਾਪਾਨ 'ਚ ਕਰੀ ਸੀ Modi ਸਾਹਿਬ ਨੇ, ਕਿਆ ਚੁਟਕੀ ਲੈ ਰਹੇ ਸੀ ਕਿ ਮਤਲਬ ਘਰ ਮੇਂ ਬੇਟੀ ਕੀ ਸ਼ਾਦੀ ਹੈ ਔਰ ਪੈਸੇ ਨਹੀਂ ਹੈ। ਮਤਲਬ ਕੋਈ ਬੰਦਾ, ਅਕਲ ਵਾਲਾ ਬੰਦਾ ਕਹਿ ਸਕਦਾ ਇਹ ਗੱਲ? ਇਸ ਗੱਲ ਤੇ ਕੋਈ ਇੰਜੋਏ ਕਰ ਸਕਦਾ? ਜਿਹਦਾ ਨਹੀਂ ਆਪਣੀ ਸ਼ਾਦੀ ਹੋਈ, ਜਿਹਦੇ ਕੋਈ ਬੱਚਾ ਨਹੀਂ, ਉਹ ਤਾਂ ਚਲੋ ਕਰ ਸਕਦਾ ਹੈ। ਤੁਸੀਂ ਇਸ ਗੱਲ ਤੇ ਚੁਟਕੀ ਲੈ ਸਕਦੇ ਹੋ ਕਿ ਕਿਸੇ ਦੇ ਘਰੇ ਬੇਟੀ ਦੀ ਸ਼ਾਦੀ ਰੱਖੀ ਔਰ ਪੈਸੇ ਨਹੀਂ ਹਨ, ਔਰ ਤੁਹਾਡੀ ਵਜ੍ਹਾ ਨਾਲ ਨਹੀਂ ਹਨ ਉਹ, ਤੁਸੀਂ ਇਹ ਹਾਲਾਤ ਪੈਦਾ ਕਰੀ ਹੈ। ਔਰ ਥੱਲੇ ਲੋਕ ਤਾੜੀਆਂ ਮਾਰ ਰਹੇ ਸੀ। ਦਿਲਚਸਪ ਗੱਲ ਇਹ ਹੈ। ਔਰ ਇਹੀ ਕੰਮ ਹੁਣ ਹੋ ਰਿਹਾ। ਜਿੰਨੀ ਉਹ ਮਾੜੀ ਸਪੀਚ ਕੀਤੀ ਗਈ ਹੈ, ਤੁਸੀਂ IT cell ਨੂੰ ਦੇਖੋ, ਤੁਸੀਂ ਸੋਸ਼ਲ ਮੀਡੀਆ ਤੇ ਦੇਖੋ, ਜਿਸ ਤਰੀਕੇ ਦੇ ਨਾਲ ਔਰ ਜਿਵੇਂ ਉਹਦੀ ਡਿਫੈਂਸ ਦੇ ਵਿੱਚ ਲੋਕ ਆਏ ਵੀ ਹਾਂ ਜੀ, ਮਨਮੋਹਨ ਸਿੰਘ ਨੇ ਇਹੀ ਸਪੀਚ ਕਰੀ ਸੀ, ਇਹ Congress ਦੇ ਮੈਨੀਫੈਸਟੋ 'ਚ ਹੀ ਲਿਖਿਆ ਹੋਇਆ ਹੈ। ਮਤਲਬ ਹੱਦ ਹੋ ਗਈ ਹੈ ਜਮਾਂ। ਮੇਰਾ ਖਿਆਲ ਹੈ ਵੀ ਅਸੀਂ ਪਾਗਲਪਣ ਦੇ ਵਿੱਚ ਵਿਸ਼ਵ ਗੁਰੂ ਬਣਨ ਜਾ ਰਹੇ ਹਾਂ, ਜਿਹੜਾ ਕਹਿੰਦੇ ਨੇ ਵਿਸ਼ਵ ਗੁਰੂ ਬਣ ਗਏ ਅਸੀਂ, ਇਨਸੇਨਟੀ ਤੇ ਅਡਿਓਸਿਟੀ ਹੈ ਜਿਹੜੀ, ਉਹਦੇ 'ਚ ਅਸੀਂ ਬਣ ਗਏ ਜ਼ਰੂਰ। ਮਤਲਬ ਹੱਦ ਹੋ ਗਈ ਹੈ ਬਿਲਕੁਲ ਹੀ। ਇੱਕ ਪਾਪੂਲੇਸ਼ਨ ਜਿਹੜੇ ਮਤਲਬ ਮੇਰਾ ਖਿਆਲ ਹੈ ਉਹ 20% ਵੀ ਨਹੀਂ ਹੈਗੇ, ਔਰ ਜਿਹੜੇ ਲੋਐਸਟ ਨੇ, ਲਿਟਰੇਸੀ ਰੇਟ 'ਚ ਵੀ ਉਹਨਾਂ 'ਚ ਲੋਐਸਟ ਹੈ, ਉਹਨਾਂ ਦਾ ਇਨਕਮ ਲੈਵਲ ਵੀ ਬਹੁਤ ਲੋਐਸਟ ਹੈ, ਕੁਛ ਕੁ ਫੈਮਿਲੀਜ਼ ਨੂੰ ਛੱਡ ਕੇ ਬਾਕੀ ਜਿਹੜੀ ਮਤਲਬ ਗਰੀਬ ਤੇ ਅਮੀਰ ਦਾ ਪਾੜਾ ਮੁਸਲਿਮ ਦੇ ਸਭ ਤੋਂ ਜ਼ਿਆਦਾ ਹੈ, ਔਰ ਉਹਨਾਂ ਨੂੰ ਤੁਸੀਂ ਇਸ ਤਰ੍ਹਾਂ ਡੈਮੋਨਾਈਜ਼ ਕਰਨ ਲੱਗੇ ਹੋਏ ਹੋ। ਅੱਛਾ, ਵੈਸੇ ਤੁਸੀਂ ਜਿਹੜੀ ਉਹਨਾਂ ਦੀ ਐਲੀਟ ਹੈ, ਉਹਨਾਂ ਦੀ ਲੀਡਰਸ਼ਿਪ ਹੈ, ਉੱਥੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈ। ਤੁਹਾਨੂੰ ਬੁਲਾਇਆ ਵੀ ਨਹੀਂ ਨਵਾਜ਼ ਸ਼ਰੀਫ ਨੇ, ਤੁਸੀਂ ਉੱਥੇ ਜਹਾਜ਼ ਦੇ ਵਿੱਚ ਉਹਨਾਂ ਦੇ ਚਲੇ ਗਏ ਸੀ ਚੜ੍ਹ ਕੇ। ਮਤਲਬ ਜਿੰਨੀ ਜਿੰਨੀ ਮੁਸਲਿਮ ਸਟੇਟਸ ਦੀ ਲੀਡਰਸ਼ਿਪ ਹੈ, ਉਹਦੇ ਨਾਲ ਰਿਸ਼ਤਾ ਕੀ ਹੈ? ਕੋਈ ਮਾੜਾ ਨਹੀਂ ਹੈ, ਕੋਈ ਗੱਲ ਨਹੀਂ।
ਪਰ ਜਿੱਥੇ ਕੋਈ ਸਖਤ ਹੈ, ਤਕੜਾ ਹੈ ਜਿਹੜਾ, ਉਹਦੇ ਸਾਹਮਣੇ ਅਸੀਂ ਝੁਕ ਰਹੇ ਹਾਂ ਬਿਲਕੁਲ। ਪਰ ਸਾਡੀ ਇਕੋਨੋਮੀ ਹੈ ਜਿਹੜੀ, ਉਹਦੀ ਦਸ਼ਾ ਤੁਸੀਂ ਦੇਖੋ, ਮਤਲਬ ਜਿਹੜੀ ਇੱਕ ਤਾਂ ਹੁੰਦੀ ਹੈ ਫਾਰਮਲ ਇਕੋਨੋਮੀ, ਜਿਹੜੇ ਸਾਡੇ ਇਕੋਨੋਮਿਸਟ ਬੈਠ ਕੇ ਐਵੇਂ ਗਿਣਤੀਆਂ ਮਿਣਤੀਆਂ ਟੇਬਲ ਸ਼ੇਬਲ ਬਣਾ ਕੇ ਪੀਪੀਟੀਆਂ ਬਣਾ ਕੇ ਦਿਖਾਉਂਦੇ ਨੇ। ਇੱਕ ਇਨਫਾਰਮਲ ਇਕੋਨੋਮੀ ਹੈ ਪ੍ਰੈਕਟੀਕਲੀ, ਮਤਲਬ ਬਹੁਤ ਸਾਰੀ ਵਰਲਡ ਦੇ ਬਹੁਤ ਸਾਰੇ ਮੁਲਕਾਂ ਤੇ ਸਾਡਾ ਵੀ ਮੁਲਕ ਉਹਦੇ ਵਿੱਚ ਹੈ। ਚਾਈਨਾ ਦਾ ਕਬਜ਼ਾ ਉਹਦੇ ਉੱਪਰ, ਪਰ ਇਸੇ ਕਰਕੇ ਚੂੰ ਨਹੀਂ ਕਰਦੇ। ਸਾਡਾ ਵਿਦੇਸ਼ ਮੰਤਰੀ ਇਹ ਕਹਿ ਰਿਹਾ ਹੈ ਆਪ, ਮਤਲਬ ਆਫੀਸ਼ੀਅਲੀ ਪਬਲਿਕਲੀ, ਕਿ ਮੈਂ ਸਮਾਲ ਇਕੋਨੋਮੀ ਹੂੰ, ਮੈਂ ਬੜੀ ਇਕੋਨੋਮੀ ਸੇ ਕੈਸੇ ਲੜ ਸਕਤਾ ਹੂੰ, ਕੈਸੇ ਮੈਂ ਉਨਕੋ ਕੁਝ ਕਹਿ ਸਕਤਾ ਹੂੰ। ਜਿਹੜੇ ਕਹਿੰਦੇ ਸੀ ਵੀ ਲਾਲ ਆਂਖੇਂ ਦਿਖਾਓ, ਮਤਲਬ ਦੇਖੋ ਹਾਲਾਤ ਇਹ ਹੈ ਕਿ ਸਾਡੇ ਜਿਹੜੇ ਲੀਡਰ ਨੇ ਉਹ ਬੇਸਿਕਲੀ ਸਕਿੱਲਫੁਲ ਨੇ, ਬੜੇ ਮੈਨੀਪੂਲੇਟਰ ਨੇ। ਇਹਦੇ ਤੇ ਬੜੀ ਰਿਸਰਚ ਹੁੰਦੀ ਹੈ, ਬੜਾ ਕੁਝ ਕੰਮ ਹੁੰਦਾ ਹੈ ਕਿ ਲੋਕਾਂ ਦੇ ਮਨ ਨੂੰ ਕਿਸ ਤਰ੍ਹਾਂ ਕਾਬੂ ਕਰਨਾ। ਅਸੀਂ ਆਪ ਆਪਣਾ ਮਨ ਹੈ ਜਿਹੜਾ ਉਹਨਾਂ ਦੇ ਸਾਹਮਣੇ ਲਿਜਾ ਕੇ ਰੱਖ ਦਿੰਦੇ ਹਾਂ ਕਿ ਜੀ ਹਾਂ ਖਤਰਾ ਹੀ ਖਤਰਾ ਹੈ ਜੀ, ਬਸ ਅਸੀਂ ਤੁਹਾਡੇ ਪਿੱਛੇ ਲੱਗ ਜਾਂਦੇ ਹਾਂ। ਮਤਲਬ ਇਹ ਡਰ ਦੀ ਰਾਜਨੀਤੀ ਹੈ ਕਿ ਕੋਈ ਇੱਕ ਖਤਰਾ ਡਰ ਖੜਾ ਕਰਕੇ ਤੁਸੀਂ ਬਾਕੀਆਂ ਨੂੰ ਕਹੋ ਵੀ ਤੂੰ ਮੇਰੇ ਨਾਲ ਲੱਗ ਜਾ। ਪਰ ਹਮੇਸ਼ਾ ਇਹ ਬਦਮਾਸ਼ ਹੀ ਇਸ ਤਰ੍ਹਾਂ ਦਾ ਕੰਮ ਕਰਦੇ ਹੁੰਦੇ ਨੇ। ਕਦੇ ਕੋਈ ਸਿਆਣਾ ਲੀਡਰ ਜਿਹੜਾ ਵੀ ਤੁਹਾਨੂੰ ਡਰਾ ਰਿਹਾ ਕਿਸੇ ਹੋਰ ਦੇ ਨਾਲ, ਪਹਿਲੀ ਗੱਲ ਤਾਂ ਡਰ ਉਹਦੇ ਅੰਦਰ ਹੈ। ਆਪਣੇ ਤਾਂ ਚਲੋ ਆਪਣੇ ਵੈਸੇ ਤਾਂ ਸਾਰੇ ਧਰਮਾਂ 'ਚ ਹੀ ਮੈਂ ਦੇਖਿਆ ਇੱਕੋ ਹੀ ਆਰਡਰ ਹੈਗਾ, ਪਰ ਸਿੱਖੀ 'ਚ ਤਾਂ ਖਾਸ ਆਰਡਰ ਹੈ ਕਿ ਉਹਦੇ ਹੁਕਮ ਬਿਨਾਂ ਜੀ ਪੱਤਾ ਨਹੀਂ ਝੁੱਲਦਾ। ਸਾਰੇ ਧਰਮਾਂ ਦਾ ਤੱਤ ਇਹ ਹੈ। ਫਿਰ ਇਹ ਖਤਰਾ ਉਹਦੇ ਹੁਕਮ ਤੋਂ ਬਿਨਾਂ ਹੀ ਖੜਾ ਹੋ ਜਾਂਦਾ। ਮਤਲਬ ਜਿਹੜਾ ਖਤਰਾ ਪੈਦਾ ਹੋ ਗਿਆ ਹੈ ਉਹਨੂੰ ਫਿਰ ਅਸੀਂ ਰੋਕ ਲਾਂਗੇ। ਮੈਂ ਇੱਕ ਵਾਰ ਇੱਕ ਬਹੁਤ ਹੀ ਜਨੂਨੀ ਕਿਸਮ ਦੇ ਬੰਦੇ ਨੂੰ ਪੁੱਛਿਆ, ਮੈਂ ਕਿਹਾ ਵੀ ਤੁਹਾਡਾ ਇਹੀ ਮਕਸਦ ਹੈ ਨਾ ਵੀ ਤੁਹਾਡੀ ਖਾਸ ਕਿਸਮ ਦਾ ਜਿਹੜਾ ਕਨਸੈਪਟ ਹੈ ਰੱਬ ਦਾ, ਉਹਨੂੰ ਖਤਰਾ ਹੈ। ਉਹ ਕਹਿੰਦਾ ਹਾਂਜੀ ਬਿਲਕੁਲ। ਮੈਂ ਕਿਹਾ ਉਹ ਸਰਵ ਸ਼ਕਤੀਮਾਨ ਹੈ ਉਹ ਰੱਬ? ਕਹਿੰਦਾ ਹਾਂਜੀ। ਮੈਂ ਕਿਹਾ ਸਰਵ ਸ਼ਕਤੀਮਾਨ ਨੂੰ ਤੂੰ ਬਚਾ ਲਏਗਾ, ਤੂੰ ਉਹਦਾ ਸਿਕਿਉਰਿਟੀ ਗਾਰਡ ਹੈ, ਤੇਰੀ ਔਕਾਤ ਕੀ ਹੈ? ਮਤਲਬ ਉਹ ਫਿਰ ਕਹਿੰਦੇ ਅਸੀਂ ਇਹਦੇ ਲਈ ਜਾਨ ਕੁਰਬਾਨ ਕਰ ਦਾਂਗੇ। ਮਤਲਬ ਧਰਮ ਦੇ ਮੁਤਾਬਕ ਤਾਂ ਤੁਹਾਡੀ ਜਾਨ ਕਿਹਨੇ ਦਿੱਤੀ ਹੈ ਵੀ ਤੁਹਾਨੂੰ, ਕਿੱਥੋਂ ਆਈ ਹੈ ਜਾਨ, ਕੀ ਤੁਸੀਂ ਕੁਰਬਾਨ ਕਰ ਦੋਗੇ? ਔਰ ਕਿਹੜਾ ਰੱਬ ਹੈ ਜਿਹੜਾ ਤੁਹਾਡੀ ਜਾਨ ਨਾਲ ਖੁਸ਼ ਹੋਊਗਾ ਜਿਹਨੇ ਤੁਹਾਨੂੰ ਦਿੱਤੀ ਹੈ? ਇਹ ਕਿੱਦਾਂ ਦਾ ਰੱਬ ਬਣਾਇਆ ਹੋਇਆ ਤੁਸੀਂ? ਸੋ ਇਹ ਜਦੋਂ ਤੁਸੀਂ ਦੇਖੋ ਨਾ ਮਾੜਾ ਜਿਹਾ ਵੀ ਸਵਾਲ ਕਰਕੇ, ਪ੍ਰੋਬਲਮ ਇਹ ਹੈ ਕਿ ਸਾਡੇ ਲੋਕ ਸਵਾਲ ਨਹੀਂ ਕਰਦੇ। ਜਿਵੇਂ ਬੰਦਾ ਹਿਪਨੋਟਾਈਜ਼ ਹੋਇਆ ਹੁੰਦਾ ਨਾ, ਉਸ ਤਰੀਕੇ ਦੇ ਨਾਲ ਅਸੀਂ ਟੈਂਪਰੇਰੀਲੀ ਹਿਪਨੋਟਾਈਜ਼ ਹੋ ਜਾਂਦੇ ਹਾਂ, ਲਾਰਿਆਂ ਨਾਲ ਵੀ, ਗਰੰਟੀਆਂ ਨਾਲ ਵੀ ਤੇ ਨਫ਼ਰਤ ਨਾਲ ਵੀ। ਉਹ ਤੋਂ ਬਾਅਦ ਦੇ ਵਿੱਚ ਅਸੀਂ ਸੋਚਦੇ ਰਹਿੰਦੇ ਵੀ ਅੱਛਾ ਯਾਰ 15 ਲੱਖ ਤਾਂ ਆਇਆ ਹੀ ਨਹੀਂ, ਫਿਰ ਉਹ ਤਾਂ ਐਵੇਂ ਹੀ ਇਹਨਾਂ ਨੇ ਕਿਹਾ ਸੀ ਵੀ ਉਹਦੇ ਤੋਂ ਖਤਰਾ ਹੈ, ਇਹਦੇ ਤੋਂ ਖਤਰਾ ਹੈ, ਅਸੀਂ 5 ਸਾਲ 'ਚ ਇਹ ਕਰ ਦਾਂਗੇ, 15 ਸਾਲ ਹੋਣ ਵਾਲੇ ਹੋ ਗਏ ਨੇ, 15 ਮਤਲਬ ਤੀਜਾ ਗੇੜ ਮੰਗਿਆ ਜਾ ਰਿਹਾ। ਮਤਲਬ ਗਰਾਊਂਡ ਲੈਵਲ ਦੀ ਰਿਐਲਿਟੀ ਅਸੀਂ ਕਦੇ ਚੈੱਕ ਨਹੀਂ ਕਰਦੇ। ਆਪਣੀ ਹੀ ਕਰ ਲਓ, ਦੇਸ਼ ਨੂੰ ਛੱਡੋ, ਇਕੋਨੋਮੀ ਪੜ੍ਹਨ ਦੀ ਕੋਈ ਲੋੜ ਨਹੀਂ ਹੈ, ਕੁਛ ਨਹੀਂ ਕਰਨ ਦੀ ਲੋੜ, ਖੁਦ ਹੀ ਆਪਣੇ ਤੇ ਨਿਗਾਹ ਮਾਰ ਲਓ ਕਿ ਮੇਰਾ ਜੀਵਨ ਪਹਿਲਾਂ ਤੋਂ ਬੈਟਰ ਹੋ ਗਿਆ, ਕੀ ਮੈਂ ਜ਼ਿਆਦਾ ਸਿਕਿਉਰ ਹੋ ਗਿਆ, ਕੀ ਮੈਨੂੰ ਖਤਰੇ ਘੱਟ ਗਏ ਨੇ, ਮੇਰੀ ਜ਼ਿੰਦਗੀ ਸੁਖੀ ਹੋ ਗਈ ਹੈ ਕਿਸੇ ਪੱਧਰ ਤੇ ਵੀ, ਕੀ ਸਬਜ਼ੀ ਮੈਨੂੰ ਠੀਕ ਮਿਲ ਰਹੀ ਹੈ, ਕੀ ਮੇਰੀ ਜਿਹੜੀ ਤਨਖਾਹ ਹੈ ਜਾਂ ਮੇਰੀ ਜਿਹੜੀ ਪੈਨਸ਼ਨ ਹੈ ਜਾਂ ਮੇਰਾ ਜਿਹੜਾ ਰੁਜ਼ਗਾਰ ਹੈ, ਮੇਰੇ ਬੱਚਿਆਂ ਦਾ ਜਿਹੜਾ ਫਿਊਚਰ ਹੈ ਉਹ ਸੇਫ ਹੋ ਗਿਆ, ਐਨਵਾਇਰਮੈਂਟ, ਕੋਈ ਇੱਕ ਮੀਟਰ ਲੈ ਕੇ ਆਪਣੀ ਜ਼ਿੰਦਗੀ 'ਚ ਨਿਗਾਹ ਮਾਰ ਲਓ। ਜੇ ਨਹੀਂ ਬੈਟਰ ਹੋਇਆ ਤਾਂ ਫਿਰ ਤੁਸੀਂ ਕਿਉਂ ਉਹਨਾਂ ਦੇ ਮਗਰ ਲੱਗ ਰਹੇ ਹੋ?
ਤੇ ਕੋਈ ਨਹੀਂ ਸੋਚਦਾ ਐਵੇਂ, ਮੈਂ ਕੀ ਲੈਣਾ, ਕਹਿੰਦੇ ਮਤਲਬ ਇਹ ਤਾਂ ਸਾਡਾ ਕੰਮ ਹੀ ਨਹੀਂ। ਸਿਆਸਤਦਾਨਾਂ ਨੇ ਇੰਨਾ ਗੰਦਾ ਕਰਤਾ ਪਬਲਿਕ ਸਫੀਅਰ, ਉਹ ਸਭ ਨੂੰ ਲੱਗਦਾ ਕਿ ਯਾਰ ਸਾਡੇ ਤਾਂ ਬਸ ਗੱਲ ਨਹੀਂ ਹੈ ਕੋਈ। ਹਾਲਾਂਕਿ ਉਹ ਸਭ ਤੋਂ ਨਿਕੰਮੇ ਬੰਦੇ, ਜਿਨ੍ਹਾਂ ਦੇ ਆਪਣੇ ਮੈਜੋਰਟੀ ਪਰਿਵਾਰ ਨਹੀਂ ਹੁੰਦੇ ਜਾਂ ਕੋਈ ਪਰਿਵਾਰਕ ਭਾਵਨਾ ਵੀ ਨਹੀਂ ਹੁੰਦੀ, ਜਿਹੜੀ ਇੱਕ ਨਾਰਮਲ ਹਿਊਮਨ ਬੀਇੰਗ ਦੀ ਇਮੋਸ਼ਨਲ ਹਾਲਾਤ ਹੈ ਉਹ ਨਹੀਂ ਹੁੰਦੀ, ਉਹੋ ਜਿਹੇ ਲੋਕਾਂ ਨੂੰ ਅਸੀਂ ਚੁਣ ਲੈਂਦੇ ਹਾਂ, ਫਿਰ ਅਸੀਂ ਚੀਕਾਂ ਮਾਰਦੇ ਫਿਰਦੇ ਹਾਂ। ਪਰ ਇਹ ਹੈ ਟ੍ਰੈਜਡੀ ਹੈ ਕਿ ਉਹ ਆਰਗੇਨਾਈਜ਼ਡ ਨੇ, ਆਮ ਬੰਦੇ ਨੇ ਜਿਹੜੇ ਉਹ ਆਰਗੇਨਾਈਜ਼ਡ ਉਸ ਤਰੀਕੇ ਦੇ ਨਾਲ ਨਹੀਂ ਹੁੰਦੇ। ਜਿਹੜੇ ਹੁੰਦੇ ਨੇ ਜਿਹੜਾ ਉਹਨਾਂ ਚੋਂ ਬਣ ਜਾਂਦਾ ਉਹ ਅੱਗੇ ਜਾ ਕੇ ਰਲ ਕੇ ਜਿਸ ਤਰ੍ਹਾਂ Punjab 'ਚ ਬਦਲਾਅ ਆਇਆ ਉੱਦਾਂ ਹੋ ਜਾਂਦਾ। ਸੋ ਇਹ ਇੱਕ ਅਸੀਂ ਬਿਲਕੁਲ ਕੰਢੇ 'ਤੇ ਖੜ੍ਹੇ ਹਾਂ, ਹੁਣ ਜਾਗਣ ਦਾ ਸਮਾਂ ਆ ਗਿਆ, ਸਾਰੀ ਦੁਨੀਆ ਦੇ ਵਿੱਚ ਹਿੱਲ ਜੁਲ ਹੋਈ ਹੋਈ ਹੈ।
ਜੀ
ਜੇ ਹੁਣ ਸਾਡੇ ਲੋਕ ਨਹੀਂ ਜਾਗਣਗੇ ਤਾਂ ਸਮਝ ਲਓ ਵੀ ਹੋਰ ਗਹਿਰੀ ਨੀਂਦ 'ਚ ਚਲੇ ਜਾਣਗੇ, ਹੋਰ ਵੱਧ ਨੁਕਸਾਨ। ਮਤਲਬ ਇੱਕ ਸਮਾਂ ਐਸਾ ਸਾਨੂੰ ਮੋੜ 'ਤੇ ਖੜ੍ਹਾ ਕਰਤਾ ਕੁਦਰਤ ਨੇ ਲਿਆ ਕੇ, ਇਹਦੇ 'ਚ ਜਾਗ ਕੇ ਆਪਣੇ ਆਪ ਨੂੰ ਸਵਾਲ ਪੁੱਛਣ ਦੀ ਜ਼ਰੂਰਤ ਹੈ।
ਜੀ
ਜਿਹੜਾ ਸਾਨੂੰ ਕੋਈ ਕਹਿ ਰਿਹਾ ਉਹਨੂੰ ਰੀਜ਼ਨੇਬਲੀ, ਕੋਈ ਨਫ਼ਰਤ ਜਾਂ ਹੋਰ ਜਾਂ ਐਕਸਾਈਟਮੈਂਟ ਜਾਂ ਗੁੱਸੇ 'ਚ ਆਉਣ ਦੀ ਲੋੜ ਨਹੀਂ ਹੈ। ਆਮ ਹੀ ਸਵਾਲ ਪੁੱਛੋ, ਜਿਹੜੇ ਮਤਲਬ ਗਾਂਧੀ ਵਰਗੇ ਜਾਂ ਹੋਰ ਜਿੰਨੇ ਵੀ ਬੰਦੇ ਉਸ ਟਾਈਮ ਦੇ ਜਿਹੜੇ ਸੱਚ ਦੇ ਨਾਲ ਕਹਿੰਦੇ ਸੀ ਅਸੀਂ ਗੱਲ ਕਰਦੇ ਕਿ ਦੇਖੋ ਵੀ ਸੱਚ ਕੀ ਹੈ, ਜਿਹੜਾ ਬੰਦਾ ਕੁਛ ਕਹਿ ਰਿਹਾ ਹੈ ਕੀ ਉਹ ਉਵੇਂ ਕਰ ਵੀ ਰਿਹਾ, ਜੇ ਉਹ 'ਚ ਪਾੜਾ ਹੈ ਤਾਂ ਉਹਦੇ ਮਗਰ ਲੱਗਣ ਦੀ ਕੋਈ ਜ਼ਰੂਰਤ ਨਹੀਂ।
ਜੀ ਬਿਲਕੁਲ। ਡਾਕਟਰ ਸਾਹਿਬ, ਇੱਕ ਜਾਂਦੇ ਜਾਂਦੇ ਖਬਰ ਹੈ, ਕੁੰਵਰ ਵਿਜੇ ਪ੍ਰਤਾਪ ਬਰਗਾੜੀ ਦਾ ਇਸ਼ੂ ਹੈ, ਬੜਾ ਸੈਂਸਿਟਿਵ ਇਸ਼ੂ ਹੈ ਇਹ Punjab ਦੇ ਵਿੱਚ। ਪਹਿਲਾਂ Shiromani Akali Dal ਦੀ ਸਰਕਾਰ ਚਲੀ ਗਈ, ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਹੁਣ ਤੱਕ ਸਵਾਲ ਹੁੰਦੇ ਨੇ ਇਸ ਮਾਮਲੇ ਦੇ ਵਿੱਚ। Bhagwant Mann ਸਾਹਿਬ ਦੀ Punjab ਦੇ ਵਿੱਚ ਸਰਕਾਰ ਹੈ ਤੇ ਮੁੱਖ ਮੰਤਰੀ ਨੇ ਕਿਹਾ ਸੀ ਸਾਡੀ ਸਰਕਾਰ ਬਣਾ ਦਿਓ, ਅਸੀਂ ਇਨਸਾਫ ਦੇਵਾਂਗੇ। ਹੁਣ ਆਪਣੇ ਇੱਕ ਮੰਤਰੀ, ਸੌਰੀ MLA Kunwar Vijay Pratap ਜਿਹੜੇ ਹੈਗੇ ਨੇ, ਉਹ ਸਵਾਲ ਖੜੇ ਕਰ ਰਹੇ ਨੇ ਆਪਣੀ ਹੀ ਸਰਕਾਰ ਦੇ ਉੱਪਰ। ਇਹਦਾ ਦੀ ਐਂਡ ਕਿਵੇਂ ਵੇਖ ਰਹੇ ਹੋ ਇਸ ਗੱਲਬਾਤ ਦਾ, ਕਿਉਂਕਿ ਆਪਣੇ ਹੀ ਇੱਕ ਨੁਮਾਇੰਦੇ ਵੱਲੋਂ, ਲੋਕ ਨੁਮਾਇੰਦੇ ਵੱਲੋਂ ਆਪਣੀ ਹੀ ਸਰਕਾਰ ਨੂੰ ਸਵਾਲ ਕਰ ਦੇਣਾ ਕਿਸੇ ਜਨਤਕ ਪਲੇਟਫਾਰਮ ਦੇ ਉੱਪਰ ਸਰਕਾਰ ਦੇ ਲਈ ਤਾਂ ਬੜੀ ਨਮੋਸ਼ੀ ਹੈ ਡਾਕਟਰ ਸਾਹਿਬ ਜੀ।
ਦੇਖੋ, ਮਾਨ ਸਾਹਿਬ ਨੇ ਜਿਹੜਾ ਬਿਆਨ ਦਿੱਤਾ, ਕੱਲ੍ਹ ਦੀ ਗੱਲ ਹੈ ਕਿ ਇਹ ਉਹਨਾਂ ਦੀ ਨਿੱਜੀ ਰਾਏ ਹੈ। ਇਹਦੇ ਉੱਪਰ ਅਸੀਂ ਇੱਕ ਹੋਰ ਚੈਨਲ 'ਤੇ ਵੀ ਇੱਕ ਡਿਸਕਸ਼ਨ ਕੀਤੀ ਸੀਗੀ। ਇਹ ਨਿੱਜੀ ਰਾਏ ਹੈ ਜਿਹੜੀ ਅਸਲ ਦੇ ਵਿੱਚ ਮੈਂ ਉੱਥੇ ਵੀ ਇਹ ਗੱਲ ਕਹੀ ਸੀ ਕਿ ਨਿੱਜੀ ਰਾਏ ਉਹ ਹੁੰਦੀ ਹੈ ਆਮ ਤੌਰ 'ਤੇ ਜਿਹੜੀ ਬੰਦੇ ਦੀ ਪਰਸਨਲ ਲਾਈਫ ਦੇ ਲਈ ਹੋਵੇ। ਉਹਨੇ ਕੋਈ ਕੱਪੜਾ ਖਰੀਦਣਾ ਹੈ, ਉਹਨੇ ਕੋਈ ਰਿਸ਼ਤਾ ਕਰਨਾ ਹੈ ਕਿਤੇ, ਉਹਨੇ ਕੋਈ ਹੋਰ ਮਤਲਬ ਲਾਈਫ ਦੇ ਕੈਰੀਅਰ ਦੇ ਵਿੱਚ ਕੋਈ ਚੋਣ ਕਰਨੀ ਹੈ ਕਿ ਮੈਂ ਕਿਹੜਾ ਪਰਚਾ ਦੇਵਾਂ ਨਾ ਦੇਵਾਂ, ਇਹ ਤਾਂ ਨਿੱਜੀ ਹੁੰਦੇ ਨੇ ਜਿਹੜੇ ਨਿੱਜੀ ਮਾਮਲੇ ਨੇ। ਕੁੰਵਰ ਵਿਜੇ ਪ੍ਰਤਾਪ ਦਾ ਇਹ ਮਾਮਲਾ ਕਦੇ ਵੀ ਨਿੱਜੀ ਨਹੀਂ ਸੀ, ਕੈਪਟਨ ਅਮਰਿੰਦਰ ਸਿੰਘ ਦੇ ਟਾਈਮ ਵੀ ਨਹੀਂ ਸੀ। ਉਹਨੇ ਸਟੈਂਡ ਲਿਆ, ਉਹਨੇ ਰਿਜ਼ਾਈਨ ਕੀਤਾ, ਉਸ ਟਾਈਮ ਦੀ ਵੀਡੀਓ ਉਹਨੇ ਹੁਣ ਅੱਜ ਪਾਈ ਹੈ ਇੱਕ, ਮਤਲਬ ਉਹ 14 ਅਪ੍ਰੈਲ 21 ਦੀ ਸ਼ਾਇਦ ਹੈਗੀ ਹੈ ਉਹ। ਉਹਦੇ ਵਿੱਚ ਮਾਨ ਸਾਹਿਬ ਬੋਲ ਰਹੇ ਨੇ, ਆਹੀ ਗੱਲਾਂ ਕਰ ਰਹੇ ਨੇ ਜਿਹੜੀਆਂ ਆਪਾਂ ਕਰ ਰਹੇ ਹਾਂ।
ਜੀ ਬਿਲਕੁਲ।
ਇਹੀ ਗੱਲਾਂ ਉਹਨਾਂ ਨੇ ਮਤਲਬ ਆਪਣੇ ਉਹ ਪੋਸਟ ਦੇ ਵਿੱਚ ਲਿਖੀਆਂ ਨੇ ਕਿ ਤੁਸੀਂ ਮਤਲਬ ਮੇਰੀ ਉਦੋਂ ਵੀ ਰਾਏ ਇਹ ਨਿੱਜੀ ਸੀਗੀ, ਪਰ ਤੁਸੀਂ ਜੋ ਕੁਝ ਕੀਤਾ 2 ਸਾਲਾਂ ਦੇ ਵਿੱਚ, ਉਹਨੇ ਸਾਰਾ ਗਿਣਾਇਆ, ਉਹ ਕਿਸ ਤਰ੍ਹਾਂ ਗਵਾਹ ਮੁਕਰਾਏ ਗਏ, ਕਿਸ ਤਰ੍ਹਾਂ ਜਿਹੜੇ ਵੱਡੇ ਦੋਸ਼ੀ ਨੇ ਉਹਨਾਂ ਨੂੰ ਬਚਾਇਆ ਜਾ ਰਿਹਾ, ਕਿਸ ਤਰ੍ਹਾਂ ਉੱਥੋਂ ਬਦਲ ਕੇ ਕੇਸ ਚੰਡੀਗੜ੍ਹ ਆ ਗਿਆ, ਕਿਸ ਤਰ੍ਹਾਂ ਉਹਨਾਂ ਦੇ ਜਿਹੜੇ ਵਕੀਲ ਸੀਗੇ ਉਹਨਾਂ ਨੂੰ ਸਰਕਾਰੀ ਵਕੀਲ ਲਾਇਆ ਗਿਆ। ਸੋ ਉਹਨੇ ਬਿਲਕੁਲ ਨੰਗੀ ਕਰਤੀ ਹੈ ਸਰਕਾਰ। ਪਰ ਇਹ ਹੈ ਕਿ ਉਹੀ ਕੰਮ ਹੋ ਰਿਹਾ ਜਿਹੜਾ Modi ਸਾਹਿਬ ਉੱਥੇ ਕਰ ਰਹੇ ਨੇ ਧਰਮ ਦੇ ਨਾਂ ਤੇ, ਉਹ ਇੱਥੇ ਹੋਇਆ। ਪਹਿਲਾਂ ਇਸੇ ਹੀ ਬੇਅਦਬੀ ਦੇ ਨਾਂ ਤੇ ਵੋਟਾਂ ਕੈਪਟਨ ਸਾਹਿਬ ਨੇ ਮੰਗੀਆਂ, ਫਿਰ ਇਹਨਾਂ ਨੇ ਮੰਗੀਆਂ ਕਿ ਅਸੀਂ ਜੀ ਇਨਸਾਫ ਦੇਵਾਂਗੇ। 24 ਘੰਟਿਆਂ 'ਚ ਕਹਿੰਦੇ ਸੀ ਇਨਸਾਫ ਦੇਵਾਂਗੇ। ਸੋ ਇਹ ਸਾਡੀ ਜਿਹੜੀ ਪੋਲੀਟੀਕਲ ਐਲੀਟ ਹੈ ਜਾਂ ਪੋਲੀਟੀਕਲ ਸਾਡੇ ਜਿਹੜੇ ਰਹਿਬਰ ਨੇ ਜਾਂ ਆਗੂ ਨੇ, ਉਹਨਾਂ ਦੇ ਕਹਿਣੀ ਤੇ ਕਰਨੀ 'ਚ ਇੰਨਾ ਫਰਕ ਆ ਗਿਆ ਕਿ ਉਹਨਾਂ ਦਾ ਕੋਈ ਕਿਰਦਾਰ ਨਹੀਂ ਹੈ। ਬਦਕਿਸਮਤੀ ਦੀ ਗੱਲ ਹੈ ਇਹ। ਆਪਾਂ ਲੋਕਾਂ ਨੇ ਲੀਡਰ ਨਹੀਂ ਬਣਨਾ, ਆਪਾਂ ਨੂੰ ਨਹੀਂ ਕੁਛ ਚਾਹੀਦਾ, ਪਰ ਆਪਾਂ ਇਹ ਸੱਚ ਦੱਸ ਰਹੇ ਹਾਂ ਕਿ ਉਹਨਾਂ ਦਾ ਕੋਈ ਕਿਰਦਾਰ ਨਹੀਂ ਹੈ, ਉਹਨਾਂ ਦੀ ਕੋਈ ਜ਼ੁਬਾਨ ਨਹੀਂ ਹੈ। ਤਿੰਨੇ ਹੀ ਚੀਜ਼ਾਂ ਦੇ ਉੱਪਰ ਆਮ ਤੌਰ ਤੇ ਮਤਲਬ ਇਹ ਗੱਲ ਖੜੀ ਹੁੰਦੀ ਸੀ ਕਿ ਪਹਿਲਾਂ ਉਹਨਾਂ 'ਚ ਸਭ ਤੋਂ ਇੰਪੋਰਟੈਂਟ ਚੀਜ਼ ਸੀ ਬੰਦੇ ਦੀ ਜ਼ੁਬਾਨ, ਕਿ ਜਿਹੜਾ ਉਹ ਕਹਿੰਦਾ ਹੈ ਕੁਛ ਉਹ ਕਰਦਾ ਵੀ ਹੈ ਕਿ ਨਹੀਂ ਕਰਦਾ। ਕਹਿਣੀ ਤੇ ਕਥਨੀ ਦੀ ਏਕਤਾ ਜਿਹੜੀ ਇਹ ਕਿਰਦਾਰ ਦੀ ਪਹਿਲੀ ਨੀਂਹ ਹੈ ਅਸਲ ਦੇ ਵਿੱਚ। ਸੋ ਉਹ ਬਿਲਕੁਲ ਉਲਟ ਹੋ ਚੁੱਕੀ ਹੈ ਕਿ ਚਲੋ ਕੁਦਰਤ ਦਾ ਕੋਈ ਵਿਧੀ ਵਿਧਾਨ ਕਹਿ ਲਓ, ਮਤਲਬ ਜਿਹੜੇ ਧਰਮ ਨੂੰ ਮੰਨਣ ਵਾਲੇ ਨੇ ਉਹਨਾਂ ਦੇ ਮੁਤਾਬਕ ਤਾਂ ਬੇਅਦਬੀ ਵੀ ਹੁਕਮ 'ਚ ਹੀ ਹੋਈ ਹੋਣੀ ਹੈ, ਪਤਾ ਨਹੀਂ ਉਹਨਾਂ ਨੇ ਕਿਹਨੂੰ ਕਿਹਨੂੰ ਰੱਬ ਨੇ ਨੰਗੇ ਕਰਨਾ ਜਾਂ ਕੀ ਕਰਨਾ। ਕੁੰਵਰ ਵਿਜੇ ਪ੍ਰਤਾਪ ਇਹੀ ਕਹਿ ਰਿਹਾ ਕਿ ਉਸ ਕਚਹਿਰੀ 'ਚ ਤਾਂ ਇਨਸਾਫ ਹੋਊਗਾ ਅਖੀਰ। ਪਰ ਇੱਕ ਇੱਕ ਕਰਕੇ ਸਾਡੇ ਸਾਹਮਣੇ ਪਹਿਲਾਂ ਅਕਾਲੀ ਪਾਰਟੀ ਨੰਗੀ ਹੋਈ, ਫਿਰ Congress ਹੋਈ, ਸਾਰੀ ਲੀਡਰਸ਼ਿਪ, ਹੁਣ ਇਹ, ਪਰ ਇਹ ਵੀ ਸਾਧਨ ਬਣ ਰਿਹਾ ਕੁੰਵਰ ਵਿਜੇ ਪ੍ਰਤਾਪ ਕਿ ਜਿਹੜਾ ਬੰਦਾ ਦੂਜੀ ਸਟੇਟ ਦਾ, ਜਿਹੜਾ ਫਾਰਮਲੀ ਸਿੱਖ ਵੀ ਨਹੀਂ ਹੈ, ਪਰ ਇਹ ਸਾਰੇ ਉਹਦੇ ਨਾਲੋਂ ਸਿੱਖੀ ਦਾ ਪਖੰਡ ਜ਼ਿਆਦਾ ਕਰਦੇ ਨੇ। ਕੋਈ ਪੱਗ ਬੰਨ੍ਹਦਾ, ਕੋਈ ਦਾੜ੍ਹੀ ਰੱਖਦਾ, ਕੋਈ ਥੋੜ੍ਹੇ ਬਹੁਤ, ਕੋਈ 20%, ਕੋਈ 10%, ਕੋਈ 70% ਸਿੱਖ ਹੈਗੇ ਨੇ। ਉਹਦਾ ਕਲੇਮ ਨਹੀਂ ਹੈ ਇਹ, ਉਹਦੀ ਸਿਰਫ ਸ਼ਰਧਾ ਹੈ ਇੱਕ ਵਿਸ਼ਵਾਸ ਦੇ ਵਿੱਚ ਕਿ there is a divine justice ultimately, ਕਿ ਉਹ ਰੱਬ ਜ਼ਰੂਰ ਇਨਸਾਫ ਕਰਦਾ ਹੁੰਦਾ। ਪਰ ਇਹ ਪੁੱਠੇ ਰਸਤੇ ਚੱਲ ਪਏ ਨੇ, ਪਰ ਬਿਲਕੁਲ ਉਹੀ ਦਲੀਲਾਂ ਦੇ ਰਹੇ ਨੇ ਜਿਹੜੀਆਂ ਜਿਹੜੀਆਂ ਉਹਦੇ ਉਲਟ ਵਾਲੀਆਂ ਸੀ। ਉਹਨੇ ਉਸ ਟਾਈਮ ਵੀ ਇਹੀ ਗੱਲ ਕਹੀ ਸੀ ਕਿ ਇਹ ਬੇਅਦਬੀ ਐਵੇਂ ਨਹੀਂ ਹੋਈ, ਕਰਵਾਈ ਗਈ ਹੈ, ਇਹਦੇ ਪਿੱਛੇ ਵੱਡੇ ਸ਼ਕਤੀਸ਼ਾਲੀ ਲੋਕ ਨੇ ਜਿਹੜੇ ਸਾਡੇ ਰਾਜਤੰਤਰ ਨੂੰ ਸਾਰੇ ਕਾਸੇ ਨੂੰ ਵਰਤ ਰਹੇ ਨੇ ਔਰ ਉਹਨੂੰ ਬਚਾਇਆ ਜਾ ਰਿਹਾ, ਇਨਸਾਫ ਨਹੀਂ ਮਿਲ ਰਿਹਾ। ਇਹੀ ਚੀਜ਼ ਉਹ ਹੁਣ ਕਹਿ ਰਿਹਾ, ਇਹਦੇ 'ਚ ਨਿੱਜੀ ਰਾਏ ਵਾਲੀ ਕੀ ਗੱਲ ਹੋ ਗਈ? ਇਹ ਉਸ ਟਾਈਮ ਇਹਨਾਂ ਦੇ ਪੋਸਟਰ ਲਾ ਕੇ ਡੰਕੇ ਵਜਾ ਕੇ ਕਿਹਾ ਗਿਆ ਸੀਗਾ ਕਿ ਐਡਾ ਵੱਡਾ ਬੰਦਾ ਦੇਖੋ ਸਾਡੇ ਨਾਲ ਆ ਰਿਹਾ, ਅਸੀਂ ਇਨਸਾਫ ਦੇਵਾਂਗੇ। ਹੁਣ ਉਹਨੂੰ ਜ਼ਲੀਲ ਕਰ ਰਹੇ ਨੇ, ਉਹਨੂੰ ਆਪਣਾ ਕੇਸ ਆਪ ਲੜਨਾ ਪੈ ਰਿਹਾ। ਮਤਲਬ ਇਹ ਮੇਰਾ ਖਿਆਲ ਹੈ ਵੀ ਇਹ ਤੋਂ ਵੱਡੀ ਮੌਕਰੀ, ਇਹ ਤੋਂ ਵੱਡਾ ਪੈਰਾਡੌਕਸ, ਇਹ ਤੋਂ ਵੱਡੀ ਵਿਸੰਗਤੀ, ਇਹ ਤੋਂ ਵੱਡੀ ਮੇਰਾ ਖਿਆਲ ਹੈ ਬੇਸ਼ਰਮੀ ਹੋਰ ਕੋਈ ਨਹੀਂ ਹੋ ਸਕਦੀ ਜਿਹੜੀ ਅਸੀਂ ਜਿਹਦੇ ਅਸੀਂ ਇਸ ਸਮੇਂ 'ਚ ਗਵਾਹ ਬਣ ਰਹੇ ਹਾਂ ਕਿ ਇੱਕ ਬੰਦਾ ਸਾਹਮਣੇ ਤੁਹਾਡੇ ਇਸ਼ੂ ਖੜਾ ਕਰ ਰਿਹਾ, ਤੁਸੀਂ ਡੰਕਾ ਵਜਾ ਕੇ ਉਹਨੂੰ ਨਾਲ ਲਾ ਕੇ ਲੋਕਾਂ ਤੋਂ ਵੋਟਾਂ ਮੰਗ ਰਹੇ ਹੋ।
ਪਰ ਮੁੜ ਕੇ ਤੁਸੀਂ ਉਹ ਗਵਾਹਾਂ ਨੂੰ ਮੁਕਰਾ ਕੇ ਸਾਰੇ ਸਾਰੇ ਤੰਤਰ ਉਹਦੇ ਖਿਲਾਫ ਵਰਤ ਰਹੇ ਹੋ। ਸੋ ਮੇਰਾ ਖਿਆਲ ਇਹ ਹੈ ਕਿ ਦੇਖੋ, ਇਹ ਸੇਮ ਚੀਜ਼ ਹੈ ਕਿ ਜਿੱਥੇ ਉੱਥੇ ਹੋਰ ਕੁਝ ਵੇਚਿਆ ਜਾ ਰਿਹਾ, ਇੱਥੇ Punjab ਦੇ ਲੋਕ ਰਿਲੇਟਿਵਲੀ ਜਾਗਰਤ ਨੇ ਇਸ ਮਾਮਲੇ ਤੇ, ਕਾਫੀ ਇਮੋਸ਼ਨਲ ਵੀ ਸੀਗੇ, ਪਰ ਇੰਨਾ ਰੋਲ ਦਿੱਤਾ ਗਿਆ ਉਹਨਾਂ ਨੂੰ, ਇੰਨਾ ਕਨਫਿਊਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਸਾਰੇ ਦੇ ਸਾਰੇ ਲਗਭਗ ਜਿਹੜੇ ਹੁਕਮਰਾਨ ਨੇ, ਚਾਹੇ ਉਸ ਟਾਈਮ ਅਕਾਲੀ ਸੀ, ਚਾਹੇ ਬਾਅਦ 'ਚ Congress ਸੀ, ਚਾਹੇ ਹੁਣ ਆਪ ਹੈ, ਇੱਕੋ ਹੀ ਬੋਲੀ ਬੋਲ ਰਹੇ ਨੇ। ਔਰ ਸਾਰੇ ਵਕੀਲ, ਜੱਜ, ਪੁਲਿਸ, ਸਾਰਾ ਤੰਤਰ ਸਾਡਾ ਸਾਹਮਣੇ ਨੰਗਾ ਹੋ ਰਿਹਾ ਬਿਲਕੁਲ।
ਜੀ।
ਸੋ ਇਹ ਮੈਂ ਤਾਂ ਸਮਝਦਾ ਵੀ ਰੱਬ ਨੇ ਉਹਦੀ ਡਿਊਟੀ ਲਾਈ ਹੋਈ ਹੈ, ਇਕੱਲਾ ਬੰਦਾ ਉਹ, ਮਤਲਬ ਕੋਈ ਬੜੀ ਗੱਲ ਨਹੀਂ ਕਿ ਉਹਦੀ ਲਾਈਫ ਨੂੰ ਵੀ ਕੱਲ੍ਹ ਨੂੰ ਖਤਰਾ ਹੋਵੇ। ਔਰ ਸੀਨੀਅਰ ਮੋਸਟ ਉਹ ਆਫੀਸਰ ਹੈ, ਔਰ ਜਿੰਨੀ ਉਹਨੇ ਨੌਕਰੀ ਕਰੀ ਹੈ ਜ਼ਿਆਦਾਤਰ ਅੰਮ੍ਰਿਤਸਰ ਹੀ ਕਰੀ ਹੈ। ਕਿਸੇ ਬੱਚੇ ਬੱਚੇ ਤੋਂ ਤੁਸੀਂ ਜਾ ਕੇ ਪੁੱਛ ਲਓ ਕਿ ਸਾਰੀ ਉਮਰ ਉਹਨੇ ਇਮਾਨਦਾਰੀ ਨਾਲ ਨੌਕਰੀ ਕੀਤੀ ਪਰ ਬਿਨਾਂ ਕਿਸੇ ਸਿਆਸਤ ਦੇ ਉਸ ਤਰ੍ਹਾਂ ਦਾ ਉਹਨੂੰ ਬਦਨਾਮ ਕਰਨ ਦੀਆਂ ਵੀ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ, ਕਰੈਕਟਰ ਅਸੈਸੀਨੇਸ਼ਨ ਵੀ ਉਹਦੀ ਕੀਤੀ ਜਾਊਗੀ ਔਰ ਉਹਨੂੰ ਹਰ ਕਿਸਮ ਦੇ ਨਾਲ ਮਤਲਬ ਦਰਕਨਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਫਿਰ ਵੀ ਮੈਂ ਸਮਝਦਾ ਕਿ ਉਹ ਬੰਦੇ ਨੂੰ ਸਲੂਟ ਹੈ, ਉਹ ਫਿਰ ਵੀ ਖੜਾ ਹੈ ਆਪਣੇ ਸਟੈਂਡ ਦੇ ਉੱਪਰ, ਇਹਨਾਂ ਨੂੰ ਸਾਰਿਆਂ ਨੂੰ ਨੰਗੇ ਕਰ ਰਿਹਾ। ਪਰ ਇਹ ਪਤਾ ਨਹੀਂ ਕਿਉਂ, ਮੇਰਾ ਖਿਆਲ ਹੈ ਵੀ ਭਰਮ ਹੋ ਜਾਂਦਾ ਇਹਨਾਂ ਸਾਰਿਆਂ ਨੂੰ ਕਿ ਪਤਾ ਨਹੀਂ ਅਸੀਂ ਤਾਂ ਮਤਲਬ ਸਦੀਵੀ ਹੋਈ ਰਹਿਣਾ ਹੈ, ਮਤਲਬ ਇਹ ਸਾਰਾ ਕੁਝ ਇੱਥੇ ਹੀ ਆ ਜਾਣਾ ਸਾਹਮਣੇ। ਅੱਜ ਜਿਹੜੇ ਕੁਰਸੀ ਤੇ ਕੱਲ੍ਹ ਬੈਠੇ ਸੀ ਅੱਜ ਨਹੀਂ ਹੈਗੇ, ਅੱਜ ਜਿਹੜੇ ਬੈਠੇ ਨੇ ਕੱਲ੍ਹ ਨੂੰ ਨਹੀਂ ਹੋਣਗੇ। ਪਰ ਜਿਹੜੇ ਇਹ ਸੱਚ ਨੇ ਜ਼ਿੰਦਗੀ ਦੇ, ਜਾਂ ਲੋਕਾਂ ਦੀਆਂ ਭਾਵਨਾਵਾਂ ਨੇ, ਜਾਂ ਗੁਰੂ ਗ੍ਰੰਥ ਸਾਹਿਬ ਦਾ ਇੱਕ ਉਹਨਾਂ ਦੇ ਮਨ ਦੇ ਵਿੱਚ ਅਕਸ ਹੈ, ਇੱਜ਼ਤ ਹੈ ਇੱਕ, ਜੇ ਉਹਦੇ ਨਾਲ ਛੇੜਛਾੜ ਕੀਤੀ ਗਈ ਹੈ ਤਾਂ ਜੇ ਉਹਨੂੰ ਇਨਸਾਫ ਨਹੀਂ ਮਿਲ ਰਿਹਾ ਤਾਂ ਤੁਹਾਡੇ ਮੇਰੇ ਵਰਗੇ ਨੂੰ, ਗਰੀਬ ਬੰਦੇ ਨੂੰ, ਸੜਕ ਤੇ ਤੁਰੇ ਫਿਰਦੇ ਨੂੰ ਕਿੱਥੋਂ ਇਨਸਾਫ ਮਿਲੂਗਾ?
ਬਿਲਕੁਲ।
ਮਤਲਬ ਸਭ ਤੋਂ ਵੱਡਾ ਸਵਾਲ ਅੱਜ ਦੇ ਯੁੱਗ ਦਾ ਹੈ ਕਿ ਏਡੇ ਏਡੇ ਤੰਤਰ ਸਾਡੇ, ਇੰਨਾ ਮਤਲਬ ਅਸੀਂ ਕਾਨੂੰਨਾਂ ਦੇ ਨਾਲ ਭਰਿਆ ਪਿਆ, ਇੰਨੀ ਟੈਕਨੋਲੋਜੀ ਆ ਗਈ ਹੈ, ਜੇ ਇਸ ਯੁੱਗ ਦੇ ਵਿੱਚ ਇਹ ਸੱਚ ਸਥਾਪਿਤ ਨਹੀਂ ਹੋ ਰਿਹਾ ਕਿ ਭਾਈ ਇਹ ਕਿਹਨੇ ਕੀਤਾ ਸੀ, ਕਿਹਨੇ ਕਰਾਇਆ ਸੀ ਔਰ ਉਹਦੀ ਕੀ ਸਜ਼ਾ ਹੈ, ਪਰ ਇਹਨੂੰ ਜੇ ਸਾਲਾਂ ਦਰ ਸਾਲ ਲੱਗ ਰਹੇ ਨੇ ਔਰ ਜਿਹੜੇ ਇਨਸਾਫ ਮੰਗਣ ਵਾਲੇ ਰੁਲ ਰਹੇ ਨੇ ਏਡੇ ਵੱਡੇ ਵੱਡੇ ਬੰਦੇ, ਕੋਈ ਅਨਪੜ੍ਹ ਬੰਦਾ ਥੋੜ੍ਹੀ, ਉਹ ਵਕੀਲ ਹੈ ਖੁਦ, IPS ਕੀਤੀ ਹੋਈ ਹੈ, ਇੰਨਾ ਤਜਰਬਾ ਹੈ। ਇੱਕ ਐਵਰੇਜ ਰਿਕਸ਼ੇ ਵਾਲਾ ਬੰਦਾ, ਇੱਕ ਐਵਰੇਜ ਗਰੀਬ ਬੰਦਾ ਮਤਲਬ ਕਿੱਥੇ ਖੜਦਾ ਇਹਨਾਂ ਕੋਰਟਾਂ ਕਚਹਿਰੀਆਂ ਦੇ ਸਾਹਮਣੇ, ਮੈਨੂੰ ਦੱਸੋ। ਪਰ ਇਹ ਜਿਹੜੇ ਇਹਦੇ ਪਿੱਛੇ ਕੋਈ ਵੀ ਐਕਟਰ ਜਿਹੜੇ ਇਹਨੂੰ ਆਰਗੇਨਾਈਜ਼ ਕਰਨ ਵਾਲੇ ਸੀ, ਉਹਨਾਂ ਦੇ ਮੁਕਾਬਲੇ ਉਹਦੀ ਕੀ ਵਿਸਾਤ ਹੈ?
ਜੀ।
ਸੋ ਇਹ ਸਵਾਲ ਸਾਨੂੰ ਸਾਰਿਆਂ ਨੂੰ ਜਿਹੜੇ ਇਸ ਯੁੱਗ 'ਚ ਅਸੀਂ ਜਿਉ ਰਹੇ ਹਾਂ ਸਾਨੂੰ ਪੁੱਛਣਾ ਚਾਹੀਦਾ, ਸਾਡੀ ਆਤਮਾ ਨੂੰ ਸਾਨੂੰ ਪੁੱਛਣਾ ਚਾਹੀਦਾ ਕਿ ਤੁਸੀਂ ਕੀ ਕਰ ਰਹੇ ਹੋ ਭਾਈ ਫਿਰ ਜੇ ਇਹਨਾਂ ਸਮਿਆਂ 'ਚ ਰਹਿ ਰਹੇ ਹੋ, ਇਹਨੂੰ ਬਦਲਣ ਲਈ, ਆਉਣ ਵਾਲੇ ਭਵਿੱਖ ਦੇ ਵਿੱਚ ਬੱਚਿਆਂ ਨੂੰ ਚੰਗਾ ਸਮਾਂ ਦੇਣ ਲਈ, ਇਨਸਾਫ ਵਾਲਾ ਰਾਜ ਭਾਗ ਜਾਂ ਸਮਾਜ ਦੇਣ ਦੇ ਲਈ ਕੀ ਕਰ ਰਹੇ ਹਾਂ ਅਸੀਂ? ਇਹ ਹਰ ਇੱਕ ਪੰਜਾਬੀ ਨੂੰ, ਹਰ ਇੱਕ ਨਾਗਰਿਕ ਨੂੰ, ਹਰ ਇੱਕ ਪੜ੍ਹੇ ਲਿਖੇ ਨੂੰ, ਹਰ ਇੱਕ ਜਿਹੜਾ ਜ਼ਮੀਰ ਮਾੜੀ ਮੋਟੀ ਵੀ ਰੱਖਦਾ ਇਹ ਉਹਨੂੰ ਸਵਾਲ ਹੈ। ਜਿਹਨੂੰ ਨਹੀਂ ਉੱਠਦਾ ਖੈਰ ਉਹ ਤਾਂ ਚਲੋ ਕੁਰਸੀਆਂ ਤੇ ਬੈਠੇ ਸੌਂ ਹੀ ਰਹੇ ਨੇ ਇੱਕ ਕਿਸਮ ਦੇ ਨਾਲ, ਪਰ ਅਲਟੀਮੇਟ ਹਿਸਾਬ ਉਹਨਾਂ ਨੂੰ ਵੀ ਦੇਣਾ ਪੈਣਾ।
ਜੀ ਬਿਲਕੁਲ ਜੀ। ਸੋ ਇਨਸਾਫ ਦੀ ਤਾਂ ਗੱਲ ਡਾਕਟਰ ਸਾਹਿਬ ਇੱਦਾਂ ਕਿ ਇਨਸਾਫ ਮੰਗਦੇ ਲੋਕਾਂ ਦੇ ਉੱਪਰ ਜਿਹੜੇ ਰਾਜ ਮੰਤਰੀ ਹੁੰਦੇ ਨੇ ਉਹਨਾਂ ਦੀਆਂ ਗੱਡੀਆਂ ਚੜ੍ਹ ਜਾਂਦੀਆਂ ਨੇ ਤੇ ਅੱਜ ਤੱਕ ਉਹ ਲੋਕ ਫਿਰ ਇਨਸਾਫ ਮੰਗ ਰਹੇ ਨੇ। ਇਹ ਇਨਸਾਫ ਦਾ ਅਸਲ ਰੂਪ ਹੈ।
ਉਹਨਾਂ ਨੂੰ ਹੀ ਟਿਕਟਾਂ ਮਿਲ ਜਾਂਦੀਆਂ ਨੇ ਦੁਬਾਰਾ ਵੀ ਇਹਨਾਂ ਨੂੰ ਆਪਣੇ ਨੁਮਾਇੰਦੇ ਚੁਣੋ।
ਬਿਲਕੁਲ ਬਿਲਕੁਲ। ਸੋ ਜਿਹੜੇ ਇਨਸਾਫ ਦੇਣ ਵਾਲੇ ਲੋਕ ਨੇ, ਜਦੋਂ ਉਹ ਇਹੋ ਜਿਹੇ ਨੇ, ਫਿਰ ਲੋਕਾਂ ਨੂੰ ਇਨਸਾਫ ਕਿੱਧਰ ਤੋਂ ਲੋਕ ਆਸ ਰੱਖਣ ਇਨਸਾਫ ਦੀ? ਸੋ ਰਾਜਤੰਤਰ ਹੈ ਡਾਕਟਰ ਸਾਹਿਬ, ਕੰਟਰੋਲ ਦੇ ਵਿੱਚ ਹੈ ਸਾਰਾ ਕੁਝ। ਦੇਖੋ ਕਿ ਇੰਨਾ ਸੈਂਸਿਟਿਵ ਇਸ਼ੂ ਹੈ Punjab ਦਾ ਬਰਗਾੜੀ ਕਾਂਡ, ਤੀਜੀ ਸਰਕਾਰ ਹੈ, ਜੇਕਰ ਤੀਜੀ ਸਰਕਾਰ ਵੀ ਕੁਛ ਨਹੀਂ ਕਰ ਪਾਉਂਦੀ ਫਿਰ ਤਾਂ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਸਰਕਾਰਾਂ ਤੋਂ ਵੱਡਾ ਵੀ ਕੋਈ ਤੰਤਰ ਹੈਗਾ ਜਿਹੜਾ ਕੰਟਰੋਲ ਕਰ ਰਿਹਾ ਸਭ ਕਾਸੇ ਨੂੰ, ਉਹਨੂੰ ਭਾਵੇਂ ਤੁਸੀਂ ਕੋਈ ਵੀ ਰੂਪ ਦੇ ਲਓ। ਸੋ ਤੁਸੀਂ ਡਾਕਟਰ ਸਾਹਿਬ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਸ਼ੁਕਰੀਆ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ, thank you.
ਜੀ, thank you doctor Sahib.